ਨਾਲ ਸਾਂਝੇ ਕਰਨ। ਮਿੱਤਰ ਸੈਨ ਮੀਤ।
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਡਮ, ਪੰਜਾਬੀ ਵਿਭਾਗ ਦੇ ਬਾਕੀ ਮੈਂਬਰਾਂ ਅਤੇ ਸਾਹਮਣੇ ਬੈਠੇ ਬੱਚੇ, ਤੇ ਤੁਸੀਂ ਸ਼ਾਇਦ ਪੰਜਾਬੀ ਨਾਲ ਹੀ ਜ਼ਿਆਦਾ ਸੰਬੰਧਿਤ ਹੋਵੋਗੇ, ਜੇ ਨਹੀਂ ਵੀ ਹੋ ਤਾਂ ਪੰਜਾਬ ਦੇ ਵਿੱਚ ਜੰਮੇ ਪਲੇ ਹੋ, ਵੱਡੇ ਹੋ ਰਹੇ ਹੋ। ਪੰਜਾਬੀ ਦਾ, ਪੰਜਾਬ ਦਾ, ਸੰਸਾਰ ਦਾ ਫਿਊਚਰ ਬੱਚਿਆਂ ਨਾਲ ਗੱਲ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ। ਮੈਡਮ ਨੇ ਸਾਨੂੰ ਦਫ਼ਤਰ 'ਚ ਵੀ ਦੱਸਿਆ, ਇੱਥੇ ਵੀ ਗੱਲ ਕੀਤੀ ਵੀ ਅਸੀਂ ਸਾਇੰਸ ਸਟੂਡੈਂਟ ਹਾਂ। ਮੈਂ ਪੰਜਾਬੀ ਅੱਠਵੀਂ ਤੱਕ ਹੀ ਪੜ੍ਹੀ ਹੈ, ਸਕੂਲ 'ਚ ਅੱਠਵੀਂ ਤੱਕ ਪੜ੍ਹੀ ਹੈ, ਫਿਰ ਹਿੰਦੀ ਪੜ੍ਹੀ ਹੈ, ਫਿਰ ਮੈਥਮੈਟਿਕਸ, BA honours mathematics ਨਾਲ ਕੀਤਾ ਹੈ, ਗੋਲਡ ਮੈਡਲਿਸਟ ਰਿਹਾ। ਫਿਰ ਲਾਅ ਕੀਤਾ ਹੈ ਪੰਜਾਬ ਯੂਨੀਵਰਸਿਟੀ ਕੈਂਪਸ 'ਚੋਂ, ਉੱਥੇ ਪੋਜੀਸ਼ਨ ਹਾਸਲ ਕੀਤੀ ਹੈ। ਮਤਲਬ ਇਹ ਹੈ ਵੀ ਇਹ ਨਹੀਂ ਹੈਗਾ ਬਹਾਨਾ ਕਹਿ ਲਓ ਜਾਂ ਇਹ ਵੀ ਅਸੀਂ ਸਾਇੰਸ ਸਟੂਡੈਂਟ ਹਾਂ ਤਾਂ ਸਾਨੂੰ ਪੰਜਾਬੀ ਦੀ ਮਹੱਤਤਾ ਸਾਡੇ ਤੋਂ ਗੁਆਚ ਜਾਂਦੀ ਹੈ। ਸਾਡੀ ਜਿਹੜੀ ਇਹ ਲੜਾਈ ਹੈ, ਉਹ ਇਹੀ ਹੈ ਕਿ ਅਸੀਂ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ ਔਰ ਸਾਡੇ ਤੇ, ਪੰਜਾਬੀਆਂ ਤੇ ਇਹ ਇੱਕ ਦੋਸ਼ ਲੱਗ ਰਿਹਾ ਹੈ ਵੀ ਸਾਡੇ ਪਰਿਵਾਰ ਹਿੰਦੀ ਬੋਲਣ ਲੱਗ ਗਏ, ਸਾਡੇ ਬੱਚੇ ਹਿੰਦੀ ਬੋਲਣ ਲੱਗ ਗਏ, ਅੰਗਰੇਜ਼ੀ ਬੋਲਣ ਲੱਗ ਗਏ, ਸਾਡੇ ਅੰਗਰੇਜ਼ੀ ਸਕੂਲਾਂ 'ਚ ਐਡਮਿਸ਼ਨਾਂ ਵੱਧ ਹੋ ਰਹੀਆਂ, ਪੰਜਾਬੀ ਦਾ ਸਕੂਲ ਹੀ ਖਤਮ ਹੁੰਦੇ ਜਾ ਰਹੇ ਆ। ਸਰਕਾਰ ਕਹਿੰਦੀ ਹੈ ਵੀ ਅਸੀਂ ਸਮਾਰਟ ਸਕੂਲਾਂ ਰਾਹੀਂ ਇੰਗਲਿਸ਼ ਮਾਧਿਅਮ ਲਾਉਣਾ ਹੈ। ਉਹੀ ਚਿੰਤਾ ਹੈ ਜਿਹੜੀ ਉਹ ਜਿਹੜੀ ਸਾਡੀ ਸੰਸਥਾ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ, ਉਹੀ ਅਸੀਂ ਸਾਂਝੀ ਕਰਨ ਲਈ ਇਹ ਇੱਕ ਦੇਖਿਆ ਵੀ ਇਹ ਕੀ ਪੰਜਾਬੀ ਨੂੰ ਇੱਦਾਂ ਤਿਲਾਂਜਲੀ ਦੇ ਕੇ ਪੰਜਾਬੀ ਨੂੰ ਆਪਾਂ, ਤੁਸੀਂ ਸਾਰੇ ਸ਼ਹਿਰੀ ਬੱਚੇ ਹੋ, ਮੈਂ ਕਦੇ ਕਦੇ ਅੰਗਰੇਜ਼ੀ ਦਾ ਜਾਣ ਕੇ ਬੋਲੂੰਗਾ, ਬੋਲ ਸਕਦਾ ਇਕੱਲੀ ਪੰਜਾਬੀ 'ਚ, ਪਰ ਤੁਹਾਨੂੰ ਕਈ ਗੱਲਾਂ ਸਮਝ ਨਹੀਂ ਆਉਂਦੀਆਂ, ਸ਼ਾਇਦ ਕਈਆਂ ਨੂੰ ਤਿਲਾਂਜਲੀ ਸ਼ਬਦ ਸਮਝ ਨਾ ਆਇਆ ਹੋਵੇ। ਇਗਨੋਰ ਕਰਕੇ ਪੰਜਾਬੀ ਨੂੰ ਕਿੰਨਾ ਅਸੀਂ ਆਪਣਾ ਨੁਕਸਾਨ ਕਰ ਰਹੇ ਹਾਂ, ਕਿੰਨਾ ਅਸੀਂ ਤੁਹਾਡਾ ਬੱਚਿਆਂ ਦਾ ਨੁਕਸਾਨ ਕਰ ਰਹੇ ਹਾਂ, ਕਿੱਡਾ ਆਲੇ ਦੁਆਲੇ ਦਾ ਨੁਕਸਾਨ ਕਰ ਰਹੇ ਹਾਂ। ਕਿਉਂ ਅਸੀਂ ਹਿੰਦੀ ਵੱਲ ਹੋ ਗਏ? ਕਿਉਂ ਅਸੀਂ ਅੰਗਰੇਜ਼ੀ ਵੱਲ ਹੋ ਗਏ? ਕਾਲਜ ਬੰਦ ਹੋਣ ਲੱਗੇ ਨੇ, ਆਈਲੈਟ ਵੱਲ ਬੱਚੇ ਜਾਣ ਲੱਗ ਗਏ। ਪਿੱਛੇ ਜਿਹੇ ਇੱਕ ਸਰਵੇ ਜੇ ਤੁਸੀਂ ਪੜ੍ਹਿਆ ਹੋਵੇ, ਹੁਣੀ ਪੰਜਾਬੀ ਯੂਨੀਵਰਸਿਟੀ ਨੇ ਕੀਤਾ ਹੈ ਵੀ 70% ਜਿਹੜੇ ਬਾਹਰ ਜਾ ਰਹੇ ਆ ਬੱਚੇ, ਉਹ ਫਾਰਮਰਜ਼ ਦੇ ਬੱਚੇ ਆ, ਪੇਂਡੂ ਬੈਕਗਰਾਉਂਡ ਦੇ ਕਿਸਾਨਾਂ ਦੇ ਬੱਚੇ ਆ। ਸਿਰਫ 2% ਰਿਜ਼ਰਵ ਕੈਟੇਗਰੀ ਦੇ ਸ਼ਡਿਊਲਡ ਕਾਸਟ ਨੇ। ਉਹਨਾਂ ਨੇ ਇੰਨੀ ਕੁ ਗੱਲ ਕਹਿ ਕੇ ਆਪਣਾ ਪੱਲਾ ਝਾੜ ਲਿਆ ਵੀ ਜਿਹੜੇ ਸ਼ਡਿਊਲਡ ਕਾਸਟ ਬੱਚੇ ਆ, ਉਹ ਇਸ ਲਈ ਨਹੀਂ ਵੀ ਉਹਨਾਂ ਦੇ ਸੁਪਨੇ ਨਹੀਂ ਹਨ ਬਾਹਰ ਜਾਣ ਦੇ, ਉਹ ਇਸ ਲਈ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਕੋਲ ਪੈਸਾ ਨਹੀਂ ਹੈ। ਬਿਲਕੁਲ ਸਹੀ ਗੱਲ ਹੈ ਇੱਥੋਂ ਤੱਕ। ਪਰ ਇਹ ਜਿਹੜਾ ਸਾਡਾ ਭਾਸ਼ਾ ਪਸਾਰ ਭਾਈਚਾਰਾ, ਜਿਹੜਾ ਅਸੀਂ 2 ਸਾਲ ਤੋਂ ਜ਼ਿਆਦਾ ਇਹ ਲੱਗੇ ਹੋਏ ਆ ਵੀ ਕਿਉਂ ਹੈ, ਕੈਨੇਡਾ ਵੱਲ ਬੱਚੇ ਕਿਉਂ ਭੱਜਦੇ ਨੇ, ਜਾਂ ਜਿਹੜੇ ਹੁਣ ਮੈਂ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ ਇੱਕ ਸੁਝਾਅ ਵੀ ਦਿੱਤਾ ਸੀ ਵੀ ਹੋਰ ਵੀ ਅੱਗੇ ਚੱਲੋ। ਇਹ ਤਾਂ ਦੱਸਤਾ ਵੀ ਪਲਾਇਨ ਕਰ ਗਏ 70% ਫਾਰਮਰਸ ਕਿਉਂ, 2% ਸ਼ਡਿਊਲਡ ਕਾਸਟ ਕਿਉਂ, ਬਾਕੀ ਕਿਉਂ ਨਹੀਂ ਜਾ ਰਹੇ? ਇੰਨਾ ਕੁ ਕਹਿ ਕੇ ਨਹੀਂ ਸਰਨਾ। ਜਾਂ ਕਿਉਂ ਜਾ ਰਹੇ ਆ 70% ਫਾਰਮਰ ਬਾਹਰ, ਉਹਦੇ ਕਾਰਨ ਨੇ। ਉਹਦਾ ਵੱਡਾ ਕਾਰਨ ਇੱਕ ਇਹ ਹੈ ਵੀ ਇਹਨਾਂ ਬੱਚਿਆਂ ਨੂੰ ਹੁਣ ਰੁਜ਼ਗਾਰ ਨਹੀਂ ਮਿਲਦਾ। ਖਾਸ ਕਰ ਫਾਰਮਰਸ ਕਿਉਂ, ਸ਼ਡਿਊਲਡ ਕਾਸਟ ਬੱਚੇ ਕਿਉਂ? ਕਿਉਂਕਿ ਫਾਰਮਰਸ ਦੇ ਬੱਚੇ ਆ ਜਿਹੜੇ, ਅਸੀਂ ਉਹ ਪੇਂਡੂ ਆ, ਸਾਡੀ ਬੈਕਗਰਾਉਂਡ ਪੇਂਡੂ ਹੈ, ਸਾਨੂੰ ਅੰਗਰੇਜ਼ੀ ਨਹੀਂ ਆਉਂਦੀ। ਅੰਗਰੇਜ਼ੀ ਘੱਟੋ ਘੱਟ ਬੋਲਣੀ ਤਾਂ ਨਹੀਂ ਆਉਂਦੀ। ਫਰੀਕੁਐਂਟਲੀ ਅਸੀਂ ਲਗਾਤਾਰ 5-7 ਮਿੰਟ ਅੰਗਰੇਜ਼ੀ 'ਚ ਗੱਲ ਨਹੀਂ ਕਰ ਸਕਦੇ। ਔਰ ਜਦੋਂ ਪੰਜਾਬੀ ਦਾ ਰੁਜ਼ਗਾਰ ਹੀ ਨਹੀਂ ਹੈ ਤੇ ਫਿਰ ਬੱਚੇ ਹੋਰ ਫਾਰਮਰ ਦੇ ਤਾਂ ਜਾਂਦੇ ਆ ਕਿਉਂਕਿ ਉਹਨਾਂ ਕੋਲ 4 ਕਿੱਲੇ ਜ਼ਮੀਨ ਦੇ ਹੈਗੇ, ਉਹ ਵੇਚ ਸਕਦੇ ਆ। ਤੇ ਸ਼ਡਿਊਲਡ ਕਾਸਟ ਬੱਚਾ ਵਿਚਾਰਾ ਇਸ ਲਈ ਨਹੀਂ ਜਾ ਸਕਦਾ ਕਿਉਂਕਿ ਉਹਦੇ ਕੋਲੇ ਹੈ ਨਹੀਂ। ਹੁਣ ਜਿਹੜੀ ਗੱਲ ਹੈ, ਮੈਂ ਉਹਨਾਂ ਨੂੰ ਕਿਹਾ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ ਵੀ ਜਿਹੜੇ ਹੁਣ ਨਸ਼ੇੜੀ ਹੈ, ਜਿਹੜੇ ਨਸ਼ਿਆਂ ਤੇ ਲੱਗੇ ਹੋਏ ਆ ਬੱਚੇ, ਬੱਚੇ ਨੌਜਵਾਨ ਹੀ ਨੇ, ਬਾਕੀ ਤਾਂ ਨਹੀਂ ਘੱਟ ਨੇ, ਉਹ ਵੀ ਪਤਾ ਕਰੋ ਵੀ ਕੌਣ ਨੇ। ਜੇ ਤੁਸੀਂ ਇਹ ਸਰਵੇ ਕਰ ਰਹੇ ਹੋ ਵੀ ਸ਼ਡਿਊਲਡ ਕਾਸਟ ਬੱਚੇ ਚੱਲੇ ਨੇ, ਨਹੀਂ ਜਾ ਸਕਦੇ ਬਾਹਰ, ਇਹ ਵੀ ਦੇਖੋ ਵੀ ਜਿਹੜੇ ਸੁਸਾਈਡ ਕਰ ਰਹੇ ਨੇ ਜਾਂ ਜਿਹੜੇ ਨਸ਼ਿਆਂ ਦੇ ਉੱਤੇ ਲੱਗੇ ਹੋਏ ਨੇ ਜਾਂ ਨਸ਼ਿਆਂ ਕਾਰਨ ਜੇਲ੍ਹਾਂ 'ਚ ਬੈਠੇ ਆ ਜਾਂ ਨਸ਼ਿਆਂ ਕਾਰਨ ਓਵਰਡੋਜ਼ ਕਾਰਨ ਮਰ ਰਹੇ ਨੇ, ਉਹ ਕੌਣ ਨੇ, ਕਿਹਨਾਂ ਦੇ ਬੱਚੇ ਆ। ਅੱਗੇ ਤੋਰੋ ਰਿਸਰਚ ਨੂੰ, ਤੁਹਾਨੂੰ ਦੇਖ ਲਿਓ ਅੱਗੇ ਤੋਂ, ਅੱਜ ਤੋਂ ਬਾਅਦ ਜਦੋਂ ਖਬਰ ਪੜ੍ਹੋ, ਜੇ ਕਦੇ ਉਹਦੇ ਵਿੱਚ ਆਵੇ ਵੀ ਜਿਹੜਾ ਓਵਰਡੋਜ਼ ਨਾਲ ਮਰ ਗਿਆ ਜਾਂ ਜਿਹੜਾ ਪੁਲਿਸ ਨੇ ਹੈਰੋਇਨ ਲੈ ਕੇ ਵੇਚਦਾ ਫੜ ਲਿਆ, ਉਹ ਕੌਣ ਹੈ, ਤੁਹਾਨੂੰ ਲੱਗੂਗਾ, ਉਹ ਪਤਾ ਲੱਗੂਗਾ ਵੀ ਉਹ ਸ਼ਡਿਊਲਡ ਕਾਸਟ ਬੱਚੇ ਜ਼ਿਆਦੇ ਆ। ਤਾਂ ਹੁਣ ਬਾਹਰ ਨੂੰ ਭੱਜਣ ਵਾਲੇ ਬੱਚੇ, ਨਸ਼ਿਆਂ ਵੱਲ ਨੂੰ ਜਾਣ ਵਾਲੇ ਬੱਚੇ, ਨੌਜਵਾਨ ਔਰ ਉਹਨਾਂ ਦੇ ਮਾਪੇ ਜਿਹੜੇ ਸੁਸਾਈਡ ਕਰ ਰਹੇ ਆ। ਪੰਜਾਬ ਦੀਆਂ ਤਿੰਨੇ ਸਮੱਸਿਆਵਾਂ ਹੈ, ਬੱਚੇ ਪਲਾਇਨ ਕਰ ਰਹੇ ਨੇ ਜਾਂ ਫਿਰ ਨਸ਼ਿਆਂ ਤੇ ਲੱਗੇ ਹੋਏ ਨੇ, ਓਵਰਡੋਜ਼ ਕਾਰਨ ਮਰ ਰਹੇ ਨੇ, ਤੇ ਜਿਹੜੇ ਉਹਨਾਂ ਦੇ ਮਾਪੇ ਨੇ ਉਹ ਆਰਥਿਕਤਾ ਨਾਲ ਇੰਨਾ ਸੰਕਟਗ੍ਰਸਤ ਨੇ, ਇੰਨੇ ਕ੍ਰਾਈਸਿਸ ਦੇ ਵਿੱਚ ਨੇ ਵੀ ਉਹਨਾਂ ਨੂੰ ਸੁਸਾਈਡ ਕਰਨਾ ਪੈ ਰਿਹਾ। ਪਰ ਇਹਦੇ ਵਿੱਚ ਜੋ ਸਾਡਾ ਆਪਣੀ ਸਾਡੀ ਖੋਜ ਹੈ, ਉਹਦਾ ਕਾਰਨ ਇਹ ਹੈ ਵੀ ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਹੈ, ਇਹ ਹੁਣ ਰੁਜ਼ਗਾਰ ਉਪਲਬਧ ਕਰਾਉਣ ਵਾਲੀ ਭਾਸ਼ਾ ਨਹੀਂ ਰਹੀ। ਪੰਜਾਬੀ ਰੁਜ਼ਗਾਰ ਨਹੀਂ ਦਿੰਦੀ, ਜਿਸ ਕਾਰਨ ਅਸੀਂ ਬਾਹਰ ਭੱਜਦੇ ਹਾਂ ਜਾਂ ਫਿਰ ਅਸੀਂ ਨਸ਼ਿਆਂ ਤੇ ਕੈਰੀਅਰ ਬਣਦੇ ਹਾਂ ਪਹਿਲਾਂ, ਫਿਰ ਨਸ਼ੇ ਕਰਕੇ, ਓਵਰਡੋਜ਼ ਕਰਕੇ ਮਰਦੇ ਹਾਂ।
ਹੁਣ ਜਿਹੜੀ ਗੱਲ ਹੈ, ਸਾਡੇ ਤੇ ਦੋਸ਼ ਲੱਗਦਾ ਵੀ ਅਸੀਂ ਅੰਗਰੇਜ਼ੀ ਸਕੂਲਾਂ 'ਚ ਪੜ੍ਹਨ ਲੱਗ ਗਏ ਬੱਚਿਆਂ ਨੂੰ, ਚਾਹੇ ਉੱਥੇ ਆਵੇ ਨਾ ਆਵੇ ਅੰਗਰੇਜ਼ੀ, ਜਾਂ ਫਿਰ ਹਿੰਦੀ ਵੱਲ ਬੱਚੇ, ਜਿਹੜੇ ਪਰਿਵਾਰ ਹੈ ਹਿੰਦੀ ਨੂੰ ਅਡਾਪਟ ਕਰ ਲਿਆ। ਉਹਦਾ ਕਾਰਨ ਵੀ ਇਹੀ ਹੈ ਵੀ ਜਿਹੜੀ ਪੰਜਾਬੀ ਹੈ, ਮਾਂ ਬੋਲੀ ਸਾਡੀ ਜਿਹੜੀ ਪੰਜਾਬੀ ਹੈ, ਇਹ ਸਾਨੂੰ ਹੁਣ ਰੁਜ਼ਗਾਰ ਉਪਲਬਧ ਕਰਾਉਣ ਲਈ, ਰੁਜ਼ਗਾਰ ਦਿਵਾਉਣ ਦੇ ਯੋਗ ਨਹੀਂ ਰਹੀ। ਮਾਰਕੀਟਿੰਗ ਦਾ ਜ਼ਮਾਨਾ ਹੈ, ਉਹੀ ਭਾਸ਼ਾ ਸਾਨੂੰ ਪ੍ਰਵਾਨ ਹੋਊਗੀ ਜਿਹੜੀ ਸਾਨੂੰ ਘੱਟੋ ਘੱਟ ਰੁਜ਼ਗਾਰ ਤਾਂ ਦੇਵੇ। ਜੇ ਰੁਜ਼ਗਾਰ ਨਹੀਂ ਦਿੰਦੀ ਜਿਹੜੀ ਭਾਸ਼ਾ, ਕੋਈ ਵੀ ਚੀਜ਼ ਹੈ, ਉਹੀ ਅਸੀਂ ਜੇ ਇੰਜੀਨੀਅਰਿੰਗ 'ਚ ਜਾਂਦੇ ਹੋ ਤੁਸੀਂ, ਮੈਡੀਕਲ 'ਚ ਜਾਂਦੇ ਹੋ ਤੁਸੀਂ, ਆਰਕੀਟੈਕਟ ਬਣਦੇ ਹੋ, ਇਸੇ ਲਈ ਬਣਦੇ ਹਾਂ ਅਸੀਂ ਵੀ ਸਾਨੂੰ ਰੁਜ਼ਗਾਰ ਵਧੀਆ ਮਿਲੂਗਾ ਤੇ ਅਸੀਂ ਵਧੀਆ ਪੈਸੇ ਕਮਾਵਾਂਗੇ। ਹੁਣ ਪੰਜਾਬੀ ਪੜ੍ਹੇ ਬੱਚਿਆਂ ਲਈ ਅੱਗੇ ਤੋਂ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ, ਜਿਹਦੇ ਕਰਕੇ ਮਾਪੇ ਆਪਣੇ ਬੱਚਿਆਂ ਦੇ ਭਵਿੱਖ ਨਾਲ ਚਿੰਤਤ ਨੇ। ਖੁਦ ਬੱਚਾ ਸੋਚਦਾ ਹੈ ਵੀ ਮੈਨੂੰ ਪੰਜਾਬ 'ਚ ਤਾਂ ਨੌਕਰੀ ਮਿਲਣੀ ਨਹੀਂ, ਪੰਜਾਬੀ ਦੇ ਸਿਰ ਤੇ ਤਾਂ ਮੈਨੂੰ ਨੌਕਰੀ ਮਿਲਣੀ ਨਹੀਂ, ਮੈਨੂੰ ਨੌਕਰੀ ਲੈਣ ਲਈ ਜਾਂ ਹਿੰਦੀ ਪੜ੍ਹਨੀ ਪੈਣੀ ਹੈ। ਜੇ ਮੈਂ ਰਾਸ਼ਟਰੀ ਪੱਧਰ ਤੇ ਨੌਕਰੀ ਕਰਨੀ ਹੈ, ਬੰਬੇ ਜਾਣਾ, ਹੈਦਰਾਬਾਦ ਜਾਣਾ ਹੈ, ਤਾਂ ਮੈਨੂੰ ਹਿੰਦੀ ਪੜ੍ਹਨੀ ਪੈਣੀ ਹੈ। ਜੇ ਮੈਂ ਅੰਤਰਰਾਸ਼ਟਰੀ ਪੱਧਰ ਤੇ ਸਥਾਪਿਤ ਹੋਣਾ ਹੈ, ਬਾਹਰ ਜਾਣਾ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਜੋ ਸਾਡਾ ਅੱਜ ਕੱਲ੍ਹ ਸਾਡੀ ਮੰਜ਼ਿਲ ਬਣੀ ਹੋਈ ਹੈ, ਤਾਂ ਮੈਨੂੰ ਅੰਗਰੇਜ਼ੀ ਪੜ੍ਹਾਈ ਹੈ ਜਿਹੜੀ ਉਹ ਪੜ੍ਹਨੀ ਪੈਣੀ ਹੈ। ਸਿਰਫ ਰੁਜ਼ਗਾਰ ਨਾ ਪੰਜਾਬੀ ਦਵਾਉਣ ਕਾਰਨ ਸਾਨੂੰ ਅੰਗਰੇਜ਼ੀ ਔਰ ਹਿੰਦੀ ਵੱਲ ਨੂੰ ਜਾਣਾ ਪੈ ਰਿਹਾ। ਹੁਣ ਜਦੋਂ ਇਹਨਾਂ ਦਿਨਾਂ 'ਚ ਬਹੁਤ ਸਾਰੀਆਂ ਡਿਬੇਟਾਂ ਹੋਈਆਂ, ਕਿਉਂਕਿ ਅਸੀਂ ਵੀ ਕਾਫੀ ਕੰਮ ਕੀਤਾ, ਸਾਨੂੰ ਵੀ ਪੱਤਰਕਾਰ, ਨਿਊਜ਼ ਚੈਨਲ ਵਾਲੇ ਪੁੱਛਦੇ ਰਹੇ। ਮੈਂ ਇਸੇ ਗੱਲ ਤੇ ਜ਼ੋਰ ਦਿੱਤਾ ਹੈ ਵੀ ਰੁਜ਼ਗਾਰ ਦੀ ਭਾਸ਼ਾ ਪੰਜਾਬੀ ਨਹੀਂ ਰਹੀ। ਅੱਗੇ ਕਰਦੇ ਆ ਵੀ ਕਿਵੇਂ ਥੋਥੋਂ ਭਾਸ਼ਾ ਤੋਂ ਰੁਜ਼ਗਾਰ ਕਿਵੇਂ ਖੋਹਿਆ ਜਾ ਰਿਹਾ, ਸਰਕਾਰ ਕਿਵੇਂ ਖੋਹੰਦੀ ਹੈ। ਜੇ ਸਰਕਾਰ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ ਸੱਚਮੁੱਚ ਸਿੰਸੀਅਰ ਹੋਵੇ ਤਾਂ ਕਿੱਦਾਂ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕਦਾ ਹੈ? ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਪੁੱਛਿਆ ਸੀ ਦੋ ਤਿੰਨ ਚੈਨਲਾਂ ਵਾਲਿਆਂ ਨੂੰ ਵੀ ਇੱਕ ਇਹ ਦੱਸੋ ਵੀ ਜੇ ਪੰਜਾਬੀ ਬੈਕਗਰਾਉਂਡ ਵਾਲਾ, ਇਹ ਨਹੀਂ ਵੀ ਉਹਨੂੰ ਅੰਗਰੇਜ਼ੀ ਨਹੀਂ ਆਉਂਦੀ, ਜਿਵੇਂ ਅਸੀਂ ਕਰੇ ਹਾਂ, ਮੈਂ ਦੱਸਿਆ ਵੀ 8ਵੀਂ ਤੱਕ ਪੰਜਾਬੀ ਪੜ੍ਹੀ ਹੈ, ਬਰਨਾਲਿਓਂ ਮੈਂ 10ਵੀਂ ਕਰੀ ਹੈ, ਲਾਅ ਕਾਲਜ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਵਿੱਚ ਅਸੀਂ ਜੱਜਾਂ ਦੇ ਔਰ ਹਾਈ ਕੋਰਟ ਦੇ ਵਕੀਲਾਂ ਦੇ ਸਾਰੇ ਮੁੰਡਿਆਂ ਨੂੰ ਹਰਾ ਕੇ ਮੇਰੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚੋਂ ਵੀ ਸੈਕੰਡ ਪੋਜੀਸ਼ਨ ਸੀ ਲਾਅ ਚੋਂ, ਪੰਜਾਬੀ 'ਚ ਪੜ੍ਹ ਕੇ। ਇਹ ਨਹੀਂ ਹੈ ਵੀ ਪੰਜਾਬੀ 'ਚ ਜੇ ਅਸੀਂ ਨਹੀਂ ਪੜ੍ਹਦੇ ਤਾਂ ਅਸੀਂ ਕਿਤੇ ਬਹੁਤ ਪਛੜ ਜਾਂਦੇ ਹਾਂ। ਹੁਣ ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਕੀਤਾ ਸੀ, ਜੇ ਸਾਡੇ ਵਰਗਾ ਬੰਦਾ ਮਿਕਸ ਜਿਹਾ ਪੜ੍ਹਿਆ ਹੋਵੇ, ਪੰਜਾਬੀ ਵੀ ਪੜ੍ਹਿਆ ਹੋਵੇ, ਬੈਕਗਰਾਉਂਡ ਵਾਲਾ ਹੋਵੇ, ਉਹ ਜੱਜ ਬਣ ਜੇ ਇੱਥੇ, ਪੰਜਾਬ ਦੇ ਵਿੱਚ ਜੱਜ ਬਣ ਜੇ, ਕੀ ਉਹ ਮੇਖਾਂ ਗੱਡਣ ਲਈ, ਮਿਸਤਰੀਪਣਾ ਕਰਨ ਲਈ ਕੈਨੇਡਾ ਜਾਊਗਾ? ਤੁਸੀਂ ਸੋਚ ਕੇ ਦੇਖੋ, ਜੇ ਤੁਸੀਂ ਤੁਹਾਡੇ ਸਾਰੀਆਂ ਬੱਚਿਆਂ ਨੂੰ ਜੱਜ ਬਣ ਜਾਓ, ਤੁਸੀਂ ਫਿਰ ਅਮਰੀਕਾ ਕੈਨੇਡਾ ਤੋਂ ਕੀ ਲੈਣਾ? ਇੱਥੇ ਉਹ ਤੋਂ ਵਧੀਆ ਤੁਹਾਡਾ ਸਟੇਟਸ ਹੈ। ਦੂਜਾ ਪੁੱਛਿਆ ਵੀ ਜੇ ਡੀਐਸਪੀ ਲੱਗ ਜੇ ਮੁੰਡਾ ਪਿੰਡਾਂ ਵਾਲਾ, ਪਿੰਡ ਦਾ ਬੀਏ ਪੜ੍ਹਿਆ ਮੁੰਡਾ, ਪੰਜਾਬੀ 'ਚ ਕੰਪੀਟੀਸ਼ਨ ਕਰਕੇ ਤਿਆਰੀ ਆਪਦੀ, ਜੇ ਡੀਐਸਪੀ ਲੱਗ ਜੇ ਫਿਰ ਜਾਊਗਾ? ਨਹੀਂ ਜਾਊਗਾ। ਇਸੇ ਲਈ ਜਾਂਦੇ ਨੇ, ਅਸੀਂ ਜਾਂਦੇ ਹਾਂ, ਤੁਸੀਂ ਵੀ ਆਈਲੈਟ ਵਗੈਰਾ ਦਾ ਧਿਆਨ ਸਾਡਾ ਲੱਗ ਗਿਆ ਵੀ ਇੱਥੇ ਰੁਜ਼ਗਾਰ ਸਾਨੂੰ ਮਾਤ ਭਾਸ਼ਾ 'ਚ ਨਹੀਂ ਮਿਲਦਾ। ਜੇ ਮਿਲੇ ਤਾਂ ਕੋਈ ਨਹੀਂ ਜਾ ਕੇ ਰਾਜੀ ਉੱਥੇ। ਜੇ ਜਿਹੜੇ ਬੱਚਿਆਂ ਦੇ ਕੋਈ ਗਏ ਜਾਂ ਗਏ ਹੋਣਗੇ ਇੱਥੋਂ ਦੇ, ਉੱਥੇ ਜਿਹੜੇ ਜਾ ਕੇ ਦੱਸਦੇ ਆ, ਅਸੀਂ ਦੇਖ ਆਏ 2 ਮਹੀਨੇ, ਉੱਥੇ ਭੈੜਾ ਹਾਲ ਆ। ਮੇਰੀ ਸਗੀ ਭਤੀਜੀ ਮੋਗੇ ਐਮਟੈਕ ਕਰਕੇ ਪੀਐਚਡੀ ਕਰਦੀ ਸੀ ਯੂਨੀਵਰਸਿਟੀ 'ਚ ਕੰਪਿਊਟਰ ਸਾਇੰਸ ਦੀ, 20 ਸਾਲ ਪਹਿਲਾਂ। ਚੰਗੀ ਪੋਸਟ ਐਚਓਡੀ ਤੱਕ ਮੋਗੇ ਪਹੁੰਚ ਗਈ ਸੀ, ਲਾਲਾ ਲਾਜਪਤ ਰਾਏ ਕਾਲਜ। ਹੁਣ ਉਹਨਾਂ ਨੇ ਕੱਢਤੇ ਉੱਥੋਂ, ਕਿਉਂਕਿ ਬੱਚੇ ਹੀ 10 ਨੇ, ਇਹਨਾਂ ਦੀਆਂ ਫੀਸਾਂ ਨਹੀਂ ਹੈਗੀਆਂ। ਉਹਨੇ ਪ੍ਰੋਗਰਾਮ ਬਣਾਇਆ ਵੀ ਮੈਂ ਕੈਨੇਡਾ ਜਾਣਾ। ਮੈਂ ਕਿਹਾ ਪਹਿਲਾਂ ਪਤਾ ਕਰ ਲੈ ਭਾਈ ਤੇਰੇ, ਕਹਿੰਦੀ ਮੇਰੇ ਨਾਲ ਦੀਆਂ ਦੋ ਤਿੰਨ ਕੁੜੀਆਂ ਐਮਟੈਕ ਕਰਕੇ ਚਲੀਆਂ ਗਈਆਂ। ਮੈਂ ਕਿਹਾ ਪਤਾ ਕਰ ਕੀ ਕਰਦੀਆਂ, ਕਿਉਂਕਿ ਮੈਂ ਦੇਖਿਆ ਸੀ। ਉਹਨੇ ਪਤਾ ਕੀਤਾ, ਕਹਿੰਦੀ ਅਸੀਂ ਪੈਕਿੰਗ ਕਰਦੀਆਂ, ਪੈਕਿੰਗ, ਜਿਹੜਾ ਸਮਾਨ ਦੀ ਪੈਕਿੰਗ ਕਰਦੀ ਹੈ। ਮੈਂ ਦੇਖ ਲਿਆ ਫਿਰ ਉਹ ਐਮਟੈਕ ਨਹੀਂ ਹਨ, ਉਹਨੂੰ ਲੇਬਰ ਹੀ ਕਰਦੀ ਹੈ। ਉੱਧਰਲੀ ਐਮਟੈਕ ਤੁਹਾਡੀ ਉਹ ਵੀ ਗਈ, ਇੱਧਰਲੀ ਵੀ ਗਈ। ਇਹ ਹਾਲਤ ਆ ਉੱਥੇ। ਜਿਹੜਾ ਆਪਾਂ ਜਾਂਦੇ ਹਾਂ, ਲੇਬਰ ਹੈ, ਲੇਬਰ ਦੀ ਕਦਰ ਵੱਧ ਹੈ, ਪੈਸੇ ਵੱਧ ਬਣਦੇ ਆ। ਇੱਥੇ ਤਾਂ ਹੁਣ 20-20 ਸਾਲਾਂ ਦੇ ਤੁਹਾਡੇ ਅਧਿਆਪਕ 20-20 ਹਜ਼ਾਰ ਦੀ ਨੌਕਰੀ ਕਰੀ ਜਾਂਦੇ ਨੇ, 20-20 ਸਾਲ ਦੇ, ਨਾ ਪੱਕੇ ਕੀਤੇ ਨੇ, ਨਾ ਕੋਈ ਗ੍ਰੇਡ ਹੈ, ਨਾ ਪਤਾ ਹੈ ਵੀ ਕੀ ਬਣਨਾ ਹੈ। ਇਹ ਸਾਡਾ ਐਜੂਕੇਸ਼ਨ ਸਿਸਟਮ ਹੈ। ਦੋ ਤਿੰਨ ਗੱਲਾਂ ਬਹੁਤੀਆਂ ਲੰਬੀਆਂ ਨਾ ਲਿਜਾਂਦੇ ਹੋਏ ਵੀ ਰੁਜ਼ਗਾਰ ਕਿਵੇਂ ਖੋਹਿਆ ਜਾ ਰਿਹਾ ਹੈ ਪੰਜਾਬੀ ਬੱਚਿਆਂ ਤੋਂ, ਉਹਦੀਆਂ ਮੈਂ ਦੋ ਤਿੰਨ ਉਦਾਹਰਣਾਂ ਦਿੰਦਾ। ਸਭ ਤੋਂ ਪਹਿਲਾਂ ਲਾਈਏ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ, ਜਿਹੜਾ ਵੱਡੀਆਂ ਨੌਕਰੀਆਂ ਲਈ, ਪੀਸੀਐਸ ਵਗੈਰਾ ਲਈ ਭਰਤੀ ਕਰਦਾ ਹੈ। ਹੁਣ ਉਸ ਨੇ 2 ਸਾਲ ਤੋਂ ਉਹਨੂੰ ਛੋਟੀਆਂ ਨੌਕਰੀਆਂ ਵੀ ਦੇ ਦਿੱਤੀਆਂ, ਜਿਵੇਂ ਤੁਹਾਡੇ ਪ੍ਰਾਇਮਰੀ ਸਕੂਲਾਂ ਦੇ ਹੈੱਡਮਾਸਟਰ ਰੱਖੇ ਸੀ ਪਿਛਲੇ ਸਾਲ, ਅਸਿਸਟੈਂਟ ਲੱਗਦੇ ਆ ਕਲਰਕ ਦਫ਼ਤਰਾਂ 'ਚ ਵੱਡੇ। ਉਹਨਾਂ ਸਾਰੀਆਂ ਪੋਸਟਾਂ ਲਈ ਜਿਹੜੇ ਇਮਤਿਹਾਨ ਹੁੰਦੇ ਆ ਕੰਪੀਟੀਸ਼ਨ ਦੇ, ਉਹ ਇਕੱਲੇ ਅੰਗਰੇਜ਼ੀ 'ਚ ਹੁੰਦੇ ਆ। ਉਹਦਾ ਜਿਹੜਾ ਕੁਐਸਚਨ ਪੇਪਰ ਆਉਂਦਾ, ਇਕੱਲਾ ਅੰਗਰੇਜ਼ੀ 'ਚ ਆਉਂਦਾ ਹੈ। ਜਦੋਂ ਸਾਨੂੰ ਸਕੂਲਾਂ ਵਾਲੇ, ਇੱਧਰ ਪਿੰਡਾਂ ਵਾਲਿਆਂ ਨੇ, ਸਮਾਲਸਰ ਵਾਲਿਆਂ ਨੇ, ਹੋਰ ਸਾਡੇ ਨਾਲ ਜਿਹੜੇ ਜੁੜੇ ਆ, ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਜਿਹੜਾ ਇਮਤਿਹਾਨ ਆਇਆ ਅੰਗਰੇਜ਼ੀ 'ਚ, ਸਾਨੂੰ ਪ੍ਰਸ਼ਨਾਂ ਦੇ ਉੱਤਰ ਆਉਂਦੇ ਸੀ, ਬਾਹਰ ਆ ਕੇ ਪਤਾ ਲੱਗਿਆ ਵੀ ਆਹ ਪ੍ਰਸ਼ਨ ਸੀ, ਉੱਤਰ ਆਉਂਦੇ ਸੀ, ਪਰ ਅੰਗਰੇਜ਼ੀ ਦੇ ਸਵਾਲ ਸਮਝ ਨਹੀਂ ਆਏ, ਜਿਹਦੇ ਕਾਰਨ ਅਸੀਂ ਪਿੱਛੇ ਰਹਿ ਗਏ।
ਤੁਹਾਨੂੰ ਪਿੱਛੇ ਰੱਖਿਆ ਜਾ ਰਿਹਾ। ਅਸੀਂ RTI 'ਚ ਇਨਫੋਰਮੇਸ਼ਨ ਲਈ ਵੀ ਕੀ ਹੈ, ਉਹ ਕਹਿੰਦੇ ਇੱਕੋ ਨਹੀਂ ਜੀ, ਅਸੀਂ ਤਾਂ 18-19 ਫਾਈਨੈਂਸ਼ੀਅਲ ਈਅਰ 'ਚ, ਮਤਲਬ ਇੱਕ ਸਾਲ 'ਚ 52 ਛੋਟੀਆਂ ਨੌਕਰੀਆਂ 'ਚ ਭਰਤੀ ਕੀਤੀ ਹੈ। ਸਾਰਿਆਂ ਦੇ ਸਾਰੇ ਜਿਹੜੇ ਪੇਪਰ ਆ, ਉਹ ਅਸੀਂ ਤਾਂ ਅੰਗਰੇਜ਼ੀ 'ਚ ਲਏ ਹੈ, ਸਾਡੀ ਕਦੇ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ, ਅਸੀਂ ਤਾਂ ਕਾਮਯਾਬ ਹਾਂ। ਹੁਣ ਜਿਹੜਾ, ਔਰ ਮੈਂ ਤੁਹਾਨੂੰ ਦੱਸਿਆ ਵੀ 40 ਸਾਲ ਵਕਾਲਤ ਕੀਤੀ ਹੈ, ਸਾਰਾ ਕਾਨੂੰਨ ਅੰਗਰੇਜ਼ੀ 'ਚ ਪੜ੍ਹਿਆ ਹੈ, ਸਾਰੀ ਵਕਾਲਤ ਅੰਗਰੇਜ਼ੀ 'ਚ ਹੁੰਦੀ ਹੈ। ਹੁਣ ਉਹ ਦੇਖੀਦਾ ਵੀ ਜਦੋਂ ਬੱਚਾ ਇੱਕ ਨਵਾਂ ਨਵਾਂ ਨਿਕਲਿਆ, ਉਹਨੂੰ ਅੰਗਰੇਜ਼ੀ 'ਚ ਤੁਸੀਂ ਇਮਤਿਹਾਨ ਲੈਣ ਲੱਗੇ ਹੋ। 40 ਸਾਲ ਹੋ ਗਏ, ਇੰਗਲਿਸ਼ ਟ੍ਰਿਬਿਊਨ ਮੈਂ ਲਗਾਤਾਰ ਪੜ੍ਹਦਾ, ਹਾਲੇ ਵੀ ਕਈ ਹੈਡਲਾਈਨਾਂ ਜਿਹੜੀਆਂ ਹੁੰਦੀਆਂ, ਉਹਦੇ 'ਚ ਇੱਕ ਅੱਧਾ ਅੱਖਰ ਸਮਝ ਨਹੀਂ ਆਉਂਦਾ, ਤੇ ਪੂਰੇ ਆਰਟੀਕਲ 'ਚ ਤਾਂ 5-5, 10-10 ਅਜਿਹੇ ਸ਼ਬਦ ਹੁੰਦੇ ਆ ਜਿਹੜੇ 40 ਸਾਲ ਤੋਂ ਅੰਗਰੇਜ਼ੀ ਨਾਲ ਜੁੜਨ ਦੇ ਬਾਵਜੂਦ ਸਮਝ ਨਹੀਂ ਆਉਂਦੇ। ਤੇ ਦੂਜੇ ਪਾਸੇ ਹਜ਼ਾਰਾਂ ਕਿਤਾਬਾਂ ਪੰਜਾਬੀ ਦੀਆਂ ਪੜ੍ਹੀਆਂ ਹੋਣਗੀਆਂ, ਕਦੇ ਮੈਂ ਰੁਕਿਆ ਨਹੀਂ, ਕਦੇ ਸਾਨੂੰ ਡਿਕਸ਼ਨਰੀ ਦੇਖਣ ਦੀ ਲੋੜ ਨਹੀਂ ਪਈ, ਕਿਉਂਕਿ ਜੇ ਅੱਖਰ ਨਹੀਂ ਵੀ ਸਮਝ ਆਉਂਦਾ, ਸਾਨੂੰ ਲਾਈਨ ਸਮਝ ਆ ਜਾਂਦੀ ਹੈ, ਸਾਨੂੰ ਡਿਕਸ਼ਨਰੀ ਵੱਲ ਜਾਣਾ ਨਹੀਂ ਪੈਂਦਾ। ਤਾਂ ਹੁਣ ਬੱਚੇ ਜਿਹੜੇ ਨਵੇਂ ਨਵੇਂ, ਹੈੱਡ ਟੀਚਰ ਪ੍ਰਾਇਮਰੀ ਸਕੂਲ ਦਾ, ਫਿਰ ਕੋਈ ਵੱਡਾ ਇਮਤਿਹਾਨ ਹੋਵੇ, ਲੈ ਲਓ, ਪ੍ਰਾਇਮਰੀ ਸਕੂਲ ਦਾ ਹੈੱਡ ਟੀਚਰ ਲੱਗਣਾ, ਛੋਟਾ ਜਿਹਾ ਕਲਰਕ ਲਾਉਣਾ, ਉਹਨੇ ਅੰਗਰੇਜ਼ੀ, ਪ੍ਰਾਇਮਰੀ ਸਕੂਲ ਦੇ ਟੀਚਰ ਦੀ ਆਪਾਂ ਐਗਜ਼ਾਮਪਲ ਲਈ, ਉਹਨੇ ਕੀ ਕਰਨੀ ਹੈ ਅੰਗਰੇਜ਼ੀ? ਉਹਨੇ ਪੇਂਡੂ ਬੱਚਿਆਂ ਨਾਲ ਡੀਲ ਕਰਨਾ, ਜੇ ਚਲੋ ਇੱਕ ਅੱਧਾ ਕੋਈ ਆ ਗਿਆ, ਇੰਨੀ ਕੁ ਅੰਗਰੇਜ਼ੀ ਸਾਰ ਲੂਗਾ, ਉਹਦਾ ਇਮਤਿਹਾਨ ਅੰਗਰੇਜ਼ੀ 'ਚ। ਅੰਗਰੇਜ਼ੀ ਦੁੱਖ ਨਹੀਂ ਦਿੰਦੀ, ਦੁੱਖ ਇਹ ਦਿੰਦੀ ਹੈ ਵੀ ਜਿਹੜੇ ਪੰਜਾਬੀ ਬੈਕਗਰਾਉਂਡ ਦੇ ਬੱਚੇ ਆ, ਉਹਨਾਂ ਨੂੰ ਅੰਗਰੇਜ਼ੀ ਬੈਕਗਰਾਉਂਡ ਵਾਲੇ ਬੱਚੇ ਮਾਤ ਪਾ ਰਹੇ ਆ, ਨੌਕਰੀਆਂ ਤੁਹਾਡੀਆਂ ਖੋਹੀਆਂ ਜਾ ਰਹੀਆਂ। ਜਦੋਂ ਕਿ ਇਹੀ ਸਰਵਿਸ ਕਮਿਸ਼ਨ ਜਦੋਂ PCS ਦੇ ਇਮਤਿਹਾਨ ਲੈਂਦਾ ਹੈ, ਉਦੋਂ ਨਾਲ ਪੰਜਾਬੀ 'ਚ ਲੈਂਦਾ ਹੈ। ਜਿਹੜਾ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਹੈ, IAS, IPS, IFS ਦੀ ਭਰਤੀ ਕਰਦਾ ਹੈ, ਉਹ ਇਮਤਿਹਾਨ ਸਾਡਾ ਪੰਜਾਬੀ 'ਚ ਵੀ ਲੈਂਦਾ ਹੈ। ਤੁਹਾਡੇ ਰੁਜ਼ਗਾਰ ਦੇ ਮੌਕੇ ਇੱਦਾਂ ਖੋਹੇ ਜਾ ਰਹੇ ਆ। ਇੱਕ ਐਗਜ਼ਾਮਪਲ ਹੋਰ ਇਹ ਤੋਂ ਵੀ ਥੱਲੇ ਆਈਏ, ਜਿਹੜਾ ਬਿਜਲੀ ਬੋਰਡ ਹੈ, ਇਹਨੇ ਹੁਣ ਦਸੰਬਰ ਜਨਵਰੀ 'ਚ ਇਮਤਿਹਾਨ ਲਏ ਆ। ਦੋ ਪੋਸਟਾਂ ਨੂੰ ਛੱਡ ਕੇ LDC, ਜਿਹੜਾ ਸਭ ਤੋਂ ਛੋਟਾ ਕਲਰਕ ਹੁੰਦਾ ਹੈ, ਜਿਹਨੇ ਰਜਿਸਟਰਾਂ ਚਿੱਠੀਆਂ ਆਈਆਂ ਉਹ ਲਿਖਣੀਆਂ ਹੁੰਦੀਆਂ, ਜਿਹੜੀਆਂ ਤੋਰੀਆਂ ਉਹ ਲਿਖਣੀਆਂ ਹੁੰਦੀਆਂ ਜਾਂ ਟਾਈਪ ਕਰਨਾ ਹੁੰਦਾ ਹੈ ਉਹ, ਔਰ ਲਾਈਨਮੈਨ ਜਿਹੜਾ ਖੰਭਿਆਂ ਤੇ ਚੜ੍ਹਦਾ ਹੈ, ਉਹ ਦੋ ਪੋਸਟਾਂ ਨੂੰ ਛੱਡ ਕੇ ਬਾਕੀ ਜਿੰਨੀਆਂ ਪੋਸਟਾਂ ਨੇ, UDC ਹੈ, ਜੂਨੀਅਰ ਇੰਜੀਨੀਅਰ ਹੈ, ਆਡੀਟਰ ਹੈ, ਜਿੰਨੀਆਂ ਪੋਸਟਾਂ ਹੈ, ਉਹਨਾਂ ਦੇ ਇਮਤਿਹਾਨ ਕੱਲੀ ਅੰਗਰੇਜ਼ੀ 'ਚ ਲਏ। ਅਸੀਂ ਉਹਨਾਂ ਨੂੰ ਪੁੱਛਿਆ ਵੀ ਫਿਰ ਬੱਚੇ, ਜਿਹੜਾ ਡਿਪਲੋਮਾ ਕਰਨ ਜਾਂਦਾ ਹੈ, ਤੁਸੀਂ ਸਾਰੇ ਸਿਆਣੇ ਬੱਚੇ ਹੋ, ਉਹੀ ਜਾਂਦਾ ਹੈ, ਜਿਹੜਾ ਅੱਗੇ ਨਹੀਂ ਜਾ ਸਕਦਾ, ਜਾਂ ਅੰਗਰੇਜ਼ੀ ਮਾਰਦੀ ਹੈ ਜਾਂ ਮੈਥ ਮਾਰਦਾ ਹੈ। ਇਹ ਦੋ ਦੇ ਵਿੱਚੋਂ ਦੁਖੀ ਹੋਏ ਬੱਚੇ ਡਿਗਰੀਆਂ ਛੱਡ ਜਾਂਦੇ ਆ ਤੇ ਡਿਪਲੋਮੇ ਕਰਨ ਲਈ ਜਾਂਦੇ ਆ ITI ਵਗੈਰਾ 'ਚ। ਜਿਹੜਾ ਬੱਚਾ ਪਹਿਲੇ ਹੀ ਅੰਗਰੇਜ਼ੀ ਦੀ ਮਾਰ ਕਰਕੇ ਡਿਗਰੀ ਹਾਸਲ ਨਹੀਂ ਕਰਦਾ, ਉੱਚ ਸਿੱਖਿਆ, ਹਾਇਰ ਐਜੂਕੇਸ਼ਨ ਪ੍ਰਾਪਤ ਨਹੀਂ ਕਰਦਾ, ਉਹਨੂੰ ਤੁਸੀਂ ਫੇਰ ਅੰਗਰੇਜ਼ੀ ਨਾਲ ਘੇਰ ਕੇ ਤੁਸੀਂ ਫੇਰ ਉਹਦਾ ਰੁਜ਼ਗਾਰ ਦੇ ਚਾਂਸ ਮਾਰ ਦਿੰਦੇ ਹੋ। ਫੇਰ ਅੰਗਰੇਜ਼ੀ ਪੜ੍ਹੇ ਬੱਚੇ ਜਿਹੜੇ ਥਾਪਰ 'ਚ ਡਿਪਲੋਮਾ ਕਰਦੇ ਆ, ਜਿਹੜੇ ਵੱਡੀਆਂ ਯੂਨੀਵਰਸਿਟੀਆਂ ਲਵਲੀ ਵਗੈਰਾ 'ਚ ਜਾ ਕੇ ਕਰ ਲੈਂਦੇ ਆ, ਉਹ ਫੇਰ ਅੱਗੇ ਆ ਜਾਂਦੇ ਆ। ਸਾਡੇ ਪਿੰਡਾਂ ਵਾਲੇ ਮੁੰਡੇ ਆ ਜਿਹੜੇ, ਉਹ ਫੇਰ ਪਿੱਛੇ ਰਹਿ ਜਾਂਦੇ ਆ। ਹੁਣ ਇਹਨਾਂ ਨਾਲ ਗੱਲ ਕੀਤੀ, ਚਿੱਠੀ ਪੱਤਰ ਕਰਦੇ ਆ, ਪੰਜਾਬੀ ਭਾਸ਼ਾ ਪਸਾਰ ਭਾਈਚਾਰਾ, ਇਕੱਲੇ ਲੈਕਚਰਾਂ 'ਚ ਵਿਸ਼ਵਾਸ ਨਹੀਂ ਰੱਖਦਾ। ਅਸੀਂ ਅਕਾਲ ਤਖਤ ਸਾਹਿਬ ਤੱਕ ਜਾ ਕੇ ਗੱਲ ਕੀਤੀ ਹੈ ਵੀ ਤੁਸੀਂ ਗੱਲ ਕਰੋ, ਇੱਕ ਸਿੱਖ ਸੰਸਥਾ ਦੀ, ਵਰਲਡ ਲੈਵਲ ਦੀ ਸੰਸਥਾ ਦੇ ਤੁਸੀਂ ਮੁਖੀ ਹੋ, ਤੁਹਾਡੀ ਪੰਜਾਬੀ ਦਾ ਆਹ ਹਾਲ ਹੈ, ਤੁਹਾਡਾ ਸਿੱਖ ਧਰਮ ਵੀ ਖਤਰੇ 'ਚ ਹੈ ਪੰਜਾਬੀ ਨਾਲ, ਇਹਨੂੰ ਬਚਾਓ। ਉਹਨਾਂ ਨਾਲ ਗੱਲ ਛਿੜੀ ਹੈ, ਉਹਨਾਂ ਨੇ ਗਾਹਾਂ ਗੱਲ ਟੇਕ ਅਪ ਕੀਤੀ ਹੈ। ਅਸੀਂ SGPC ਦੇ ਪ੍ਰਧਾਨ ਨੂੰ ਮਿਲੇ ਹਾਂ ਵੀ ਤੁਸੀਂ ਬਾਕੀ ਸਾਰਾ ਕੁਝ ਕਰੀ ਜਾਂਦੇ ਹੋ, ਤੁਹਾਡੀਆਂ ਖੁਦ ਦੀਆਂ ਸੰਸਥਾਵਾਂ ਜਿਹੜੀਆਂ ਉੱਥੇ ਪੰਜਾਬੀ ਚੱਲੀ ਹੈ। ਉਹਨਾਂ ਨੇ ਕਿਹਾ ਤਾਂ ਉਦੋਂ ਬੇਸ਼ਰਮੀ 'ਚ ਸੀ ਸਾਨੂੰ ਵੀ ਤੁਸੀਂ ਦੱਸੋ ਕਿੱਥੇ ਹੈ। ਅਸੀਂ ਕਿਹਾ ਅਸੀਂ ਇਹ ਨਹੀਂ ਹੈਗਾ ਵੀ ਅੱਜ ਆ ਕੇ ਮੁੜ ਗਏ, ਅਸੀਂ ਅਗਲੇ ਮਹੀਨੇ ਫਿਰ ਆਵਾਂਗੇ, ਅਸੀਂ ਤੁਹਾਡੇ ਸਕੂਲ ਦੀਆਂ ਲਿਸਟਾਂ ਕਾਲਜਾਂ ਦੀਆਂ ਲੈ ਕੇ ਆਵਾਂਗੇ, ਜਿੱਥੇ ਤੁਹਾਡੇ ਬੋਰਡ ਅੰਗਰੇਜ਼ੀ 'ਚ ਲੱਗੇ ਆ, ਜਿੱਥੇ ਤੁਹਾਡੇ ਫੰਕਸ਼ਨ ਇਕੱਲੀ ਅੰਗਰੇਜ਼ੀ 'ਚ ਹੁੰਦੇ ਆ, ਜਿੱਥੇ ਤੁਹਾਡੇ ਬੱਚਿਆਂ ਨੂੰ ਅੰਗਰੇਜ਼ੀ 'ਚ ਪੜ੍ਹਾਇਆ ਜਾਂਦਾ। ਕਹਿੰਦੇ ਲੈ ਕੇ ਆਓ, ਅਗਲੀ ਵਾਰੀ ਲੈ ਕੇ ਜਾਵਾਂਗੇ ਤਾਂ ਕੁਛ ਠੱਲ੍ਹ ਪਊਗੀ। ਕਮਿਸ਼ਨ ਦੇ ਬੰਦਿਆਂ ਤੋਂ ਪਤਾ ਲੱਗਿਆ ਜਿਹੜੇ ਆਪਣੇ ਬੈਠੇ ਆ ਵੀ ਇਹਨਾਂ ਨੇ ਸਾਰੇ ਠੇਕੇ ਆ ਜਿਹੜੇ ਸਰਵਰ ਨੇ ਵੱਡੀਆਂ ਕੰਪਨੀਆਂ ਸਾਊਥ ਦੀਆਂ, ਉਹਨਾਂ ਨੂੰ ਦੇ ਰੱਖੇ ਇਮਤਿਹਾਨ ਦੇ। ਜਿੰਨੀ ਫੀਸ 1000 ਰੁਪਏ ਘੱਟੋ ਘੱਟ ਛੋਟੀ ਪੋਸਟ ਦੀ ਫੀਸ ਅੱਜ ਕੱਲ੍ਹ ਜਦੋਂ ਆਪਾਂ ਨੌਕਰੀ ਅਪਲਾਈ ਕਰਦੇ ਹਾਂ, ਉਹ ਸਾਰੀਆਂ ਉਹਨਾਂ ਕੰਪਨੀਆਂ ਨੂੰ ਜਾਂਦੀਆਂ। ਤੇ ਜਿਹੜਾ ਬਿਜਲੀ ਬੋਰਡ ਹੈ ਉਹ ਅੱਡ ਪੈਸੇ ਹੋਰ ਦਿੰਦਾ ਵੀ ਤੁਸੀਂ ਸਾਡੇ ਲਈ ਭਰਤੀ ਕਰਕੇ ਦਿੰਦੇ ਹੋ। ਉਹਨਾਂ ਨੂੰ ਫੈਸਿਲਿਟੇਟ ਕਰਨ ਲਈ, ਉਹਨਾਂ ਦੀ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਇਹ ਕਿਹਾ ਜਾਂਦਾ ਵੀ ਤੁਸੀਂ ਇਕੱਲੀ ਅੰਗਰੇਜ਼ੀ 'ਚ ਲੈ ਲਓ, ਕਿਉਂਕਿ ਉੱਧਰ ਬੈਠੇ ਸਾਊਥ ਵਾਲਿਆਂ ਨੂੰ ਪੰਜਾਬੀ 'ਚ ਕੁਐਸਚਨ ਪੇਪਰ ਬਣਾਉਣੇ ਔਖੇ ਆ। ਸਾਡੇ ਬੱਚਿਆਂ ਦਾ ਕੋਈ ਫਿਕਰ ਨਹੀਂ ਇਹਨਾਂ ਨੂੰ, ਉਹਨਾਂ ਕੰਪਨੀਆਂ ਦਾ ਫਿਕਰ ਹੈ ਜਿਹਨੇ ਪਹਿਲੇ ਦਿਨ ਹੀ ਤੁਹਾਡੇ ਤੋਂ 1000 ਰੁਪਇਆ ਲੁੱਟ ਲੈਣਾ ਤੇ ਰੱਖਣੇ 10 ਨੇ, ਐਪਲੀਕੇਸ਼ਨ 10 ਲੱਖ ਹੁੰਦੀ ਹੈ। ਇਹ ਜਵਾਬ ਹੈ ਬਿਜਲੀ ਬੋਰਡ ਦਾ। ਫਿਰ ਅੱਜ ਤੁਸੀਂ ਇੱਕ ਹੋਰ ਐਗਜ਼ਾਮਪਲਾਂ ਤਾਂ ਬਹੁਤ ਹੈ, ਮੈਂ ਇੱਕ ਹੋਰ ਲੈ ਕੇ ਗੱਲ ਸਮਾਪਤ ਕਰਦਾ। ਹੁਣ ਜਿਹੜਾ ਤੁਹਾਡਾ ਸਕੂਲਾਂ ਵੱਲ ਆ ਜਾਈਏ, ਕਾਲਜਾਂ ਵੱਲ ਆ ਜਾਈਏ, ਜਿਹੜੇ ਪਬਲਿਕ ਸਕੂਲ ਹੈ, 8000 ਦੇ ਲਗਭਗ ਪਬਲਿਕ ਸਕੂਲ ਹੈ ਪੰਜਾਬ ਦੇ ਵਿੱਚ, ਆਪਣੇ ਜ਼ਿਲ੍ਹੇ 'ਚ ਲੁਧਿਆਣੇ 'ਚ 1200 ਦੇ ਲਗਭਗ ਹੈ। ਇੱਕ ਕਾਨੂੰਨ ਹੈ 2008 ਦਾ ਵੀ ਪਹਿਲੀ ਤੋਂ ਲੈ ਕੇ 10ਵੀਂ ਤੱਕ ਜਿਹੜੀ ਪੰਜਾਬੀ ਹੈ ਉਹ ਕੰਪਲਸਰੀ ਸਬਜੈਕਟ ਦੇ ਤੌਰ ਤੇ ਪੜ੍ਹਾਉਣੀ ਜ਼ਰੂਰੀ ਹੈ। ਕੰਪਲਸਰੀ ਸਬਜੈਕਟ ਦੀ ਮਹੱਤਤਾ ਤੁਸੀਂ ਸਮਝ ਲਓ, ਇੱਕ ਆਪਸ਼ਨਲ ਹੁੰਦਾ, ਮਰਜ਼ੀ ਹੈ, 28 ਨੰਬਰ ਆ ਗਏ, 23 ਆ ਗਏ, ਪਾਸ ਹੋ ਜਾਓ, ਠੀਕ ਆ। ਇੱਕ ਕੰਪਲਸਰੀ ਸਬਜੈਕਟ ਹੈ, ਤੁਸੀਂ ਕੰਪੀਟੀਸ਼ਨ ਕਰਨਾ ਹੈ, ਤੁਹਾਡਾ ਜਿਹੜਾ ਸਰਟੀਫਿਕੇਟ ਆ ਉਹਦੇ ਵਿੱਚ ਉਹ ਨੰਬਰ ਐਡ ਹੋਣੇ ਆ, ਤਾਂ ਤੁਸੀਂ ਉਹਨੂੰ ਧਿਆਨ ਨਾਲ ਪੜ੍ਹੋਗੇ। ਇਹ ਕਾਨੂੰਨ ਹੈ। ਨਾਲ ਇਹ ਹੈ ਵੀ ਜੇ ਬੱਚਾ 10ਵੀਂ ਪੰਜਾਬੀ ਚੋਂ ਬਿਨਾਂ ਪਾਸ ਕਰੇ ਇਮਤਿਹਾਨ ਪਾਸ ਕਰ ਲੈਂਦਾ ਹੈ, ਤਾਂ ਉਹਨੂੰ ਕੋਈ ਬੋਰਡ ਸੰਸਥਾ ਸਰਟੀਫਿਕੇਟ ਨਹੀਂ ਦੇ ਸਕਦੀ। ਮਤਲਬ ਮੈਟ੍ਰਿਕ ਦਾ ਸਰਟੀਫਿਕੇਟ ਤੁਹਾਨੂੰ ਫੇਰ ਹੀ ਮਿਲੂਗਾ ਜੇ ਤੁਸੀਂ ਪੰਜਾਬੀ ਪੜ੍ਹ ਲਈ ਹੈ 10ਵੀਂ ਤੱਕ।
ਹੁਣ ਇਹ ਕਾਨੂੰਨ ਬਣਿਆ, ਰੱਦੀ ਦੀ ਟੋਕਰੀ ਸਿੱਟਿਆ, ਹੁਣ ਅਸੀਂ ਕੱਢਿਆ 2 ਸਾਲ ਤੋਂ। ਇਹਦੇ ਕਿੰਨੇ ਫਾਇਦੇ ਆ? ਜੇ ਪੰਜਾਬੀ ਤੁਸੀਂ ਪੜ੍ਹਦੇ ਹੋ, ਮਾਂ ਬੋਲੀ ਤਾਂ ਹੈ ਹੀ ਹੈ, ਇਮੋਸ਼ਨਲ ਟੱਚ ਅਸੀਂ ਨਹੀਂ ਦਿੰਦੇ। ਅਸੀਂ ਕਹਿੰਦੇ ਹਾਂ ਵੀ ਜਿਹੜੇ ਬੱਚੇ, ਚਲੋ ਦਿੱਲੀ ਪਬਲਿਕ ਸਕੂਲ ਦੇ ਇੱਧਰ ਆ ਗਿਆ ਹੈ, ਮਿਲੇਨੀਅਮ ਸਕੂਲ ਆ ਗਿਆ, ਸੇਕਰਡ ਹਾਰਟ ਵਾਲੇ ਆ, ਉਹ ਆਸ ਲਾ ਕੇ ਚੱਲਦੇ ਆ ਵੀ ਅਸੀਂ ਡਾਕਟਰ ਬਣਾਂਗੇ, ਅਸੀਂ ਵਕੀਲ ਬਣਾਂਗੇ। ਜੇ ਉਹਨਾਂ ਨੂੰ ਮਾਤ ਭਾਸ਼ਾ ਨਹੀਂ ਆਉਂਦੀ, ਨਾ ਉਹ ਚੰਗੇ ਵਕੀਲ ਬਣ ਸਕਣਗੇ, ਨਾ ਉਹ ਚੰਗੇ ਡਾਕਟਰ ਬਣ ਸਕਣਗੇ, ਨਾ ਉਹ ਆਰਕੀਟੈਕਟ ਬਣਨਗੇ। ਮੈਂ ਇੱਕ ਐਗਜ਼ਾਮਪਲ ਦਿੰਦਾ ਹੁਣ ਆਪਣੇ ਪ੍ਰੋਫੈਸ਼ਨ ਦੀ, ਵੀ ਆਪਾਂ ਹੁਣ ਖੰਗੂੜਾ ਮਾਰਦੇ ਆ ਪਿੰਡਾਂ 'ਚ, ਤੁਸੀਂ ਖੰਗੂੜਾ ਮਾਰਿਆ, ਚਲੋ ਇੱਕ ਹਾਸੇ ਮਖੌਲ ਵਾਲੀ ਗੱਲ ਕਰੀ, ਅੱਖ ਮਾਰਤੀ, ਪੱਟ ਤੇ ਥਾਪੀ ਮਾਰਤੀ। ਕਈ ਗੱਲਾਂ ਨੇ ਇਹ ਜਿਹੜੀਆਂ ਸਿੰਬੋਲਿਕ ਹੈ, ਜਿਨ੍ਹਾਂ ਦਾ ਮਤਲਬ ਹੋਰ ਹੈ, ਦੇਖਣ 'ਚ ਹੋਰ ਲੱਗਦਾ ਹੈ। ਜੇ ਕੋਈ ਖੰਗੂੜਾ ਮਾਰਦਾ ਹੈ, ਉਹਦਾ ਮਤਲਬ ਹੈ ਚੈਲੰਜ ਕਰਨਾ ਹੈ ਵੀ ਆ, ਆਇਆ ਲੜ ਲੈ, ਲੰਘ ਕੋਲ ਦੀ ਮੇਰੇ। ਇਦਾਂ ਹੀ ਪੱਟ ਤੇ ਥਾਪੀ ਆਪਾਂ ਪਿੰਡਾਂ 'ਚ ਤੁਸੀਂ ਦੇਖਦੇ ਹੋ, ਕੁੜੀਆਂ ਦੇ ਪੱਟ ਤੇ ਥਾਪੀ ਮਾਰਦਾ, ਜੋ ਆਪਾਂ ਕਦੇ ਘੋਲ ਹੁੰਦੇ ਵੀ ਦੇਖਦੇ ਹੋ ਰੈਸਲਿੰਗ, ਉਹਦੇ 'ਚ ਵੀ ਵਾਰ-ਵਾਰ ਥਾਪੀਆਂ ਮਾਰਦੇ ਨੇ ਪਹਿਲਵਾਨ। ਉਹ ਚੈਲੰਜ ਕਰ ਰਹੇ ਹੁੰਦੇ ਵੀ ਆ ਮੇਰੇ ਨਾਲ ਟੱਕਰ। ਇਦਾਂ ਹੀ ਜੇ ਕੋਈ ਅੱਖ ਮਾਰਨਾ ਤਾਂ ਉਹ ਇਸ਼ਾਰਾ ਕੁੜੀ ਨੂੰ ਲਾ ਲਓ ਕਰ ਰਿਹਾ ਜਾਂ ਮੁੰਡੇ ਨੂੰ ਕਰਿਆ ਜਾ ਰਿਹਾ, ਉਹਦਾ ਹੋਰ ਮਤਲਬ ਹੈ। ਇਹ ਨਹੀਂ ਵੀ ਉਹਦੀ ਅੱਖ ਫਰਫਰਾ ਰਹੀ ਹੈ। ਇਹ ਗੱਲਾਂ ਜਿੰਨਾ ਚਿਰ ਤੁਸੀਂ ਨਹੀਂ ਪੜ੍ਹੀਆਂ, ਵਕੀਲ ਨੇ ਤਾਂ ਉਹ ਇੱਕ ਕੇਸ ਦੀ ਗੱਲ ਕਰਦਾ ਮੈਂ, ਇੱਕ ਆਇਆ ਵੀ ਖੰਗੂੜਾ ਮਾਰਿਆ ਤੇ ਲੜ ਪਏ ਉਹ ਤੇ ਕਤਲ ਹੋ ਗਿਆ। ਜੱਜ ਪੁੱਛਦਾ ਵੀ ਫੇਰ ਕੀ ਹੋ ਗਿਆ? ਉਹਨੂੰ ਕਫਿੰਗ ਸੀ, it is only coughing. ਉਹ ਖੰਘ ਰਿਹਾ, ਕਹਿੰਦਾ ਫੇਰ ਕੀ ਹੋ ਗਿਆ ਜੀ, ਗੋਲੀ ਕਿਉਂ ਮਾਰੀ ਉਹਨੇ? ਉਹ ਦੂਜੇ ਪੰਜਾਬੀ ਵਾਲੇ ਨੇ ਦੱਸਿਆ ਵੀ ਕਫਿੰਗ ਦਾ ਮਤਲਬ ਕਫਿੰਗ ਨਹੀਂ ਹੈ, ਖੰਗੂੜਾ ਮਾਰਨ ਦਾ ਮਤਲਬ ਹੈ ਉਹਨੇ ਉਹਨੂੰ ਚੈਲੰਜ ਕੀਤਾ, ਉਸ ਨੇ ਚੈਲੰਜ ਐਕਸੈਪਟ ਕੀਤਾ, ਇਹ ਲੜ ਪਏ ਤੇ ਉਹ ਮਾਰੇ ਗਏ। ਹੁਣ ਜਿਹੜੇ ਵਕੀਲ ਨੂੰ ਇਹ ਨਹੀਂ ਪਤਾ ਵੀ ਇਹਦਾ ਕੀ ਮਤਲਬ ਹੈ, ਜਿਹੜਾ ਡਾਕਟਰ ਹੈ, ਅਸੀਂ ਆਮ ਕਹਿੰਦੇ ਮੇਰੇ ਕੜਿੱਲ ਪੈਂਦੇ ਆ, ਕੜਿੱਲ ਦਾ ਨਹੀਂ ਪਤਾ। ਮੈਂ ਕਹਿੰਦਾ ਹੁੰਦਾ ਮੇਰੀ ਖੱਲੀ ਚੜ੍ਹ ਗਈ, ਮੈਨੂੰ ਖੱਲੀ ਚੜ੍ਹਨ ਦਾ ਇੰਗਲਿਸ਼ 'ਚ ਨਹੀਂ ਆਉਂਦਾ, ਮੈਂ ਹਿਸਾਬ ਕਹਿੰਦਾ ਖੱਲੀ ਚੜ੍ਹ ਗਈ, ਜਾਂ ਆਪਾਂ ਕਹਿੰਦੇ ਮੇਰੇ ਗਿੱਡ ਆ ਗਈ। 20 ਇਹੋ ਜਿਹੇ ਸ਼ਬਦ ਨੇ ਪੰਜਾਬੀ ਦੇ ਜਿਹੜੇ ਪੇਂਡੂ ਲੋਕ ਬੋਲਦੇ ਆ। ਜੇ ਡਾਕਟਰ ਨੂੰ ਪਤਾ ਹੀ ਨਹੀਂ, ਉਹ ਹੋਰ ਹੀ ਦਵਾਈ ਦੇ ਦੂ ਫਿਰ। ਉਹ ਵਧੀਆ ਡਾਕਟਰ ਬਣਨਾ ਤਾਂ ਵੀ ਪੰਜਾਬੀ, ਵਧੀਆ ਆਰਕੀਟੈਕਟ ਬਣਨਾ ਤਾਂ ਵੀ ਉਹ ਕਹਿੰਦੇ ਕਿ ਮੇਰੇ ਆਹ ਕਰਦੇ, ਮੇਰਾ ਆਹ ਕਰਦੇ। ਹੁਣ ਬਾਹਰਲੇ ਜਿਹੜੇ ਆਈਲੈਟ ਦੀ ਗੱਲ ਹੈ, ਜੇ ਤੁਸੀਂ ਆਈਲੈਟ ਵੀ ਕਰਨਾ ਹੈ, ਬਾਹਰ ਵੀ ਜਾਣਾ ਹੈ, ਤਾਂ ਵੀ ਜੇ ਤੁਸੀਂ ਪੰਜਾਬੀ ਪੜ੍ਹ ਕੇ ਜਾਂਦੇ ਹੋ, ਵਧੀਆ ਪੰਜਾਬੀ ਪੜ੍ਹ ਕੇ ਚਾਹੁੰਦੇ ਹੋ, ਤਾਂ ਤੁਹਾਨੂੰ ਫਿਰ ਦਿਹਾੜੀਆਂ ਕਰਨ ਦੀ ਲੋੜ ਨਹੀਂ ਉੱਥੇ। ਜੋ ਅਸੀਂ ਦੇਖਿਆ, ਦੋ ਤਿੰਨ ਉਦਾਹਰਨਾਂ ਦਿੰਦੇ ਹਾਂ। ਉੱਥੇ ਆਪਣੀਆਂ ਗੌਰਮੈਂਟਾਂ ਨਹੀਂ ਹਨ ਵੀ ਜਿਹੜਾ ਮਰਜ਼ੀ ਕੋਈ ਇੱਥੇ ਭਰਤੀ ਹੋ ਗਿਆ। ਜਿਹੜੇ ਪੰਜਾਬੀ ਸਪੀਕਿੰਗ ਏਰੀਏ ਹੈ, ਉੱਥੇ ਜਿਹੜੇ ਬੈਂਕ ਨੇ, ਅਸੀਂ ਬੈਂਕ 'ਚ ਗਏ ਇੱਕ ਦੋ ਵਾਰ, ਅੰਦਰ ਪੰਜਾਬੀ ਸਪੀਕਿੰਗ ਬੱਚੇ ਜਿਹੜੇ ਹੈਗੇ ਆ, ਉਹ ਤੁਹਾਨੂੰ ਡੀਲ ਕਰਦੇ ਆ।
ਤੁਹਾਨੂੰ ਲੱਗਦਾ ਹੀ ਨਹੀਂ ਵੀ ਤੁਸੀਂ ਕੈਨੇਡਾ ਦੀ ਕਿਸੇ ਬੈਂਕ 'ਚ ਖੜ੍ਹੇ ਹੋ, ਤੁਸੀਂ ਉਸ ਸ਼ਹਿਰ 'ਚ ਖੜ੍ਹੇ ਹੋ ਜਿੱਥੇ ਇੰਗਲਿਸ਼ ਓਨਲੀ ਲੈਂਗੁਏਜ ਆ ਉਹਨਾਂ ਨਾਗਰਿਕਾਂ ਦੀ। ਉਹ ਸਾਡੇ ਨਾਲ ਐਂ ਗੱਲ ਕਰਦੇ ਸੀ ਜਿਵੇਂ ਪੰਜਾਬੀ ਹੀ ਹੋਣ ਜਾਂ ਅਸੀਂ ਪੰਜਾਬ, ਉਹ ਤਾਂ ਸੀ ਹੋਈ ਵੀ ਅਸੀਂ ਪੰਜਾਬ 'ਚ ਖੜ੍ਹੇ ਹਾਂ। ਦੂਜੀ ਐਗਜ਼ਾਮਪਲ, ਜਦੋਂ ਅਸੀਂ ਮਾਲ 'ਚ ਜਾਂਦੇ ਸੀ, ਮੇਰੇ ਨਾਲ ਇੱਕ ਸਰਦਾਰ ਦੋਸਤ ਸੀਗੇ, ਉਹ ਪੱਗ ਦੇਖ ਕੇ ਨਾਲ ਦੀ ਨਾਲ ਹੀ ਮਾਲ ਵਾਲੇ ਪੰਜਾਬੀ ਸਪੀਕਿੰਗ ਬੰਦਾ ਸਾਡੇ ਨਾਲ ਲਾ ਆਉਂਦੇ ਸੀ ਵੀ ਤੁਸੀਂ ਚੱਲੋ, ਸਾਡੇ ਨਾਲ ਗੱਲ ਕਰਦਾ ਸੀ, ਕੀ ਲੈਣਾ ਜੀ, ਆਓ ਇੱਧਰ ਲੈ, ਜਿਵੇਂ ਹੁੰਦਾ। ਉਹਦੀ ਤੀਜੀ ਇੱਕ ਉਦਾਹਰਨ ਆ, ਜਿਹੜੀ ਜਦੋਂ ਰੈਸਟੋਰੈਂਟ ਜਾਂਦੇ ਹਾਂ, ਪੰਜਾਬੀ ਰੈਸਟੋਰੈਂਟਾਂ 'ਚ ਗਏ, ਪੰਜਾਬੀ ਕੁੜੀਆਂ ਉੱਥੇ ਕੰਮ ਕਰਦੀਆਂ ਸੀ, ਜਿਹੜੀਆਂ ਇੰਗਲਿਸ਼ ਨਹੀਂ ਸੀ ਜਾਣਦੀਆਂ, ਪੰਜਾਬੀ ਘੱਟ ਜਾਣਦੀਆਂ ਸੀ, ਉਹ ਵੇਟਰ ਦਾ ਕੰਮ ਕਰਦੀਆਂ ਸੀ। ਆਪਾਂ ਆਪਣੀ ਭਾਸ਼ਾ 'ਚ ਕਹੀਏ, ਜੂਠੇ ਭਾਂਡੇ ਚੱਕਦੀਆਂ ਸੀ, ਜੂਠੇ ਭਾਂਡੇ ਮਾਂਜਦੀਆਂ ਸੀ। ਜਿਨ੍ਹਾਂ ਨੂੰ ਆਉਂਦੀ ਸੀ ਭਾਸ਼ਾ ਪੰਜਾਬੀ, ਉਹ ਟੇਬਲ 'ਤੇ ਬਹਿ ਕੇ ਬਿੱਲ ਕੱਟਦੀਆਂ ਸੀ। ਹੁਣ ਤੁਸੀਂ ਦੱਸੋ ਵੀ ਸੌਖੀ ਨੌਕਰੀ ਕਿਹੜੀ ਹੈ? ਬੈਂਕ ਦੀ, ਮਾਲ 'ਚ ਸੇਲਜ਼ਮੈਨ ਦੀ, ਜਾਂ ਬਿੱਲ ਕੱਟਣ ਦੀ, ਜਾਂ ਫਿਰ ਮੇਖਾਂ ਠੋਕਣ ਦੀ, ਜਾਂ ਪੈਕਿੰਗ ਕਰਨ ਦੀ? ਜੇ ਤੁਸੀਂ ਬਾਹਰ ਵੀ ਜਾਣਾ ਤਾਂ ਵੀ ਮਾਂ ਬੋਲੀ ਨੂੰ ਸਿੱਖ ਕੇ ਜਾਓ, ਪੜ੍ਹ ਕੇ ਜਾਓ, ਇੱਧਰ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਜਿੰਨੇ ਆਪਣੇ ਉੱਥੇ ਇੰਡੀਅਨਸ ਨੇ, ਜਿਹੜੀ ਦੂਜੀ ਜਨਰੇਸ਼ਨ ਹੈ, ਬਾਹਰਲੀ ਗੱਲਾਂ ਕਰਦੇ, ਕਿਉਂਕਿ 70-80% ਹੁਣ ਸਾਨੂੰ ਬਾਹਰ ਦਾ ਹੈ। ਵਧੀਆ ਗੱਲ ਹੈ, ਜਾਣਾ ਕੋਈ ਮਾੜਾ ਨਹੀਂ ਹੈ, ਵਧੀਆ ਹੈ ਕੰਟਰੀ, ਇੱਥੇ ਕੁਛ ਵੀ ਨਹੀਂ ਹੈ ਸਾਡੇ ਕੋਲ, ਮੈਂ ਆਪ ਕਹਿੰਦਾ। ਉਹਨਾਂ ਦੇ ਬੱਚੇ ਉਹ ਇਹ ਕਹਿੰਦੇ ਨੇ ਵੀ ਕਿਉਂਕਿ ਪੰਜਾਬੀ ਅਸੀਂ ਸਿਖਾਤੀ ਘਰਾਂ 'ਚ, ਅੰਗਰੇਜ਼ੀ ਸਕੂਲਾਂ 'ਚ ਸਿੱਖ ਗਏ, ਹੁਣ ਉਹ ਡਿਊਲ ਹੋਣ ਕਰਕੇ, ਬਾਈਲਿੰਗੁਅਲ, ਦੋ ਭਾਸ਼ਾਵਾਂ ਜਾਣਨ ਕਰਕੇ ਬਹੁਤ ਉੱਚੀਆਂ ਉੱਚੀਆਂ ਪੋਸਟਾਂ 'ਤੇ ਨੇ। ਇੱਕ ਜਿਹਦੇ ਅਸੀਂ ਘਰ 'ਚ ਠਹਿਰੇ ਸੀ, ਉਹਦਾ ਬੱਚਾ ਵਿਦੇਸ਼ੀ ਫੋਰਨ ਜਿਹੜੀ ਗੌਰਮੈਂਟ ਹੈ ਉਹਦੇ ਵਿੱਚ ਲੱਗਿਆ ਹੋਇਆ ਹੈ। ਕਹਿੰਦੇ ਸੀ ਉਹਦੀ ਡਿਊਟੀ ਇਹ ਹੈ ਵੀ ਜਦੋਂ ਵੀ ਕਦੇ ਕੈਨੇਡਾ ਸਰਕਾਰ ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਕਰਦੀ ਹੈ, ਬਿਜ਼ਨਸ ਕਰਨਾ, ਵੀਜ਼ੇ ਦੇਣੇ ਆ, ਕੋਈ ਵੀ ਕੰਮ ਕਰਨਾ, ਤਾਂ ਉਹ ਇਹਦੀ ਡਿਊਟੀ ਉਹ ਸੀ ਵੀ ਤੂੰ ਪੰਜਾਬ ਸਰਕਾਰ ਨਾਲ ਕਰਨਾ ਹੈ, ਔਰ ਹਾਈਲੀ ਪੇਡ ਹੈ, ਹਾਈਲੀ ਉਹਦੀ ਅੱਛੀ ਸੈਲਰੀ ਹੈ ਔਰ ਅੱਛੀ ਉਹਦੀ ਫੈਸਿਲਿਟੀ ਹੈ। ਉੱਥੇ ਵੀ ਤੁਹਾਨੂੰ ਪ੍ਰੈਫਰੈਂਸ ਮਿਲਣੀ ਮਿਲਣੀ ਹੈ। ਜਿੱਥੇ ਵੀ ਕਿਤੇ ਜਾਣਾ, ਮਾਂ ਬੋਲੀ ਪੰਜਾਬੀ ਨੇ ਤੁਹਾਡੇ ਨਾਲ ਖੜ੍ਹਨਾ ਹੈ। ਤੁਸੀਂ ਪੰਜਾਬੀ ਨੂੰ ਨਹੀਂ ਇਗਨੋਰ ਕਰਨਾ। ਤੇ ਹੁਣ ਜਿਹੜੀ ਗੱਲ ਸੀ ਰੁਜ਼ਗਾਰ ਨਾਲ, ਪਬਲਿਕ ਸਕੂਲਾਂ ਦੀ ਗੱਲ ਕਰੀਏ, 8000 ਸਕੂਲ ਹੈ। ਤੁਸੀਂ ਪੜ੍ਹ ਕੇ ਆਏ ਹੋਵੋਗੇ, ਅੱਧਿਆਂ ਤੋਂ ਵੱਧ ਇੱਥੇ ਬੱਚੇ ਛੋਟੇ ਤਾਂ ਹੈ ਨਹੀਂ, ਪਿੰਡਾਂ ਵਾਲੇ ਵੱਡੇ ਵਧੀਆ ਸਕੂਲਾਂ ਤੋਂ ਪੜ੍ਹ ਕੇ ਆਏ ਹੋਏ, ਤਾਂ ਹੀ ਐਡਮਿਸ਼ਨ ਮਿਲਦੀ ਹੈ। CBSE ਦਾ ਜਿਹੜਾ ਸਿਲੇਬਸ ਆ, ਉਹ 'ਚ ਹਿੰਦੀ ਤੇ ਇੰਗਲਿਸ਼ ਹੈ ਜਿਹੜੀ, ਉਹ ਕੰਪਲਸਰੀ ਹੈ। ਠੀਕ ਹੈ, ਕਿੰਨੇ ਕੁ ਬੱਚੇ CBSE ਦੇ ਪੜ੍ਹ ਕੇ ਆਏ ਹੋਏ ਹੋ? ਅੱਧਿਆਂ ਤੋਂ ਵੱਧ ਹੋਣਗੇ, ਗੌਰਮੈਂਟ ਸਕੂਲ ਵਾਲੇ ਤਾਂ ਹੋਣੇ ਨਹੀਂ ਇੱਥੇ।
ਹੱਥ ਕਿਉਂ ਨਹੀਂ ਕਰਦੇ? ਸਰਕਾਰੀ ਸਕੂਲਾਂ ਦੇ ਸਾਰੇ? ਵੈਰੀ ਗੁੱਡ, ਚਲੋ ਬਹੁਤ ਖੁਸ਼ੀ ਦੀ ਗੱਲ ਹੈ। ਬੇਟਾ, ਜਿਹੜੀ ਮੈਂ ਗੱਲ ਕਹਿ ਰਿਹਾ ਵੀ ਅਸੀਂ ਤੱਪੜਾਂ ਤੇ ਪੜ੍ਹ ਕੇ ਲਾਅ ਕਾਲਜ ਦੇ ਵਿੱਚ ਜੱਜਾਂ ਦੇ ਮੁੰਡਿਆਂ ਨੂੰ ਹਰਾ ਕੇ ਆਏ ਆ, ਫਿਰ ਤਾਂ ਤੁਸੀਂ ਹੋਰ ਵੀ ਸਾਡੇ ਲਈ ਖੁਸ਼ੀ ਦੀ ਗੱਲ ਹੈ, ਤੁਸੀਂ ਇੱਥੇ ਬੈਠੇ ਹੋ। ਇਸ ਕਾਲਜ 'ਚ ਐਡਮਿਸ਼ਨ ਨਹੀਂ ਮਿਲਦੀ। ਇੱਥੋਂ ਵਾਲੇ ਲੋਕ ਚੱਕੀ ਫਿਰਦੇ ਆ ਪੈਸੇ ਲੁਧਿਆਣੇ ਵਾਲੇ ਇੰਡਸਟਰੀਲਿਸਟ ਵੀ ਸਾਡੇ ਬੱਚੇ ਦਾਖਲ ਕਰਾ ਦਿਓ। ਤੇ ਜਿਹੜੇ ਮੈਡਮਾਂ ਨੇ ਇਹਨਾਂ ਨੂੰ ਪਤਾ, ਇੱਥੇ ਟਰਾਂਸਫਰ ਨਹੀਂ ਹੁੰਦੀ ਕਿਸੇ ਅਧਿਆਪਕ ਦੀ। ਬਹੁਤ ਪ੍ਰੈਸਟੀਜੀਅਸ ਕਾਲਜ ਹੈ। ਜੇ ਤੁਸੀਂ ਪਿੰਡਾਂ ਚੋਂ ਜਾਂ ਗੌਰਮੈਂਟ ਸਕੂਲਾਂ ਚੋਂ ਪੜ੍ਹ ਕੇ ਆਏ ਹੋ ਤਾਂ ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਹੁਣ ਜਿਹੜੀ ਗੱਲ ਸੀ CBSE ਦੀ, ਚਲੋ ਉਹਦੇ ਵਿੱਚ ਜਿਹੜਾ ਹੈਗਾ ਹਿੰਦੀ ਤੇ ਅੰਗਰੇਜ਼ੀ ਕੰਪਲਸਰੀ ਹੈ, ਦੋ ਹੀ ਭਾਸ਼ਾਵਾਂ ਕੰਪਲਸਰੀ ਹੈ, ਦੋ ਹੀ ਉਹ ਜਿਹੜਾ ਗ੍ਰੇਡੇਸ਼ਨ ਤੁਹਾਡਾ ਸਰਟੀਫਿਕੇਟ ਬਣਦਾ ਉਹ ਵੀ ਉੱਥੇ। ਅੰਗਰੇਜ਼ੀ ਜਿਹੜਾ ਪੰਜਾਬੀ ਹੈ ਉਹ ਥਰਡ ਲੈਂਗੁਏਜ ਆਪਸ਼ਨਲ ਲੈਂਗੁਏਜ ਕੀਤੀ ਹੋਈ ਹੈ। ਜੇ ਤਾਂ ਤੁਸੀਂ ਟਾਈਮ ਟੇਬਲ ਦੇਖੋ, ਜਿਹੜੇ CBSE ਨੇ ਟਾਈਮ ਟੇਬਲ ਪ੍ਰਸਕ੍ਰਾਈਬਡ ਹੈ, 7 ਪੀਰੀਅਡ ਪਰ ਵੀਕ ਇੰਗਲਿਸ਼ ਨੂੰ ਨੇ, 6 ਹਿੰਦੀ ਨੂੰ ਨੇ, ਤੇ ਜਿਹੜੀ ਐਡੀਸ਼ਨਲ ਕਿਹਾ ਉਹਨਾਂ ਨੇ, ਪੰਜਾਬੀ ਨਹੀਂ ਕਿਹਾ, ਐਡੀਸ਼ਨਲ, ਜਿਹੜੀ ਐਡੀਸ਼ਨਲ ਲੈਂਗੁਏਜ ਹੈ ਉਹਦੇ ਲਈ ਕੋਈ ਪੀਰੀਅਡ ਨਹੀਂ ਹੈ। ਔਰ ਮੈਂ ਪੁੱਛਿਆ ਕਈ ਅਧਿਆਪਕਾਂ ਨੂੰ ਕਦੋਂ ਪੜ੍ਹਾਉਣੇ ਹੋ, ਕਹਿੰਦੇ ਜੀ ਸੰਡੇ, ਆਹ ਜਿਹੜਾ ਸੈਚਰਡੇ ਕੋ ਕਰਿਕੂਲਰ ਐਕਟੀਵਿਟੀ ਦਾ ਪੀਰੀਅਡ ਹੁੰਦਾ, ਉੱਥੇ ਇੱਕ ਅੱਧਾ ਪੀਰੀਅਡ ਲਾ ਦਈਦਾ। ਮਾਪੇ ਵੀ ਕਹਿੰਦੇ ਵੀ ਕਿਉਂ ਪੜ੍ਹਾਉਣੇ ਹੋ, ਕਿਉਂ ਬੋਝ ਪਾਉਣੇ ਹੋ, ਅੱਗੇ ਓਵਰਬਰਡਨ ਆ ਬੱਚੇ, ਇਹਨਾਂ ਨੇ ਕਿਹੜਾ ਨੰਬਰ ਲੱਗਣੇ ਆ, ਇਹਦਾ ਕੋਈ ਫਾਇਦਾ ਨਹੀਂ। ਇਹ ਨੁਕਸਾਨ ਸਾਡਾ CBSE ਕਰ ਰਿਹਾ। ਹੁਣ ਅਸੀਂ ਉਹ ਕਾਨੂੰਨ ਕੱਢਿਆ, ਕਾਨੂੰਨ ਦੇ ਗੌਰਮੈਂਟ ਦੇ ਆਰਡਰ ਹੋਏ ਨੇ। ਕੱਲ੍ਹ ਪੰਜਾਬੀ ਨੂੰ ਕਹਿੰਦੇ ਸੀ ਸਰਕਾਰ ਵੀ ਅਸੀਂ ਸੈਸ਼ਨ, ਕੱਲ੍ਹ ਦਾ ਜਿਹੜਾ ਸੈਸ਼ਨ ਹੈ ਉਹ ਪੰਜਾਬੀ ਨੂੰ ਸਮਰਪਿਤ ਹੈ। ਇਹ ਅਨਾਉਂਸਮੈਂਟ ਕਹਿੰਦੇ ਸੀ ਅਸੀਂ ਕਰਨੀ ਆ ਵੀ ਇਹ ਕਾਨੂੰਨ ਅਸੀਂ ਸਖਤੀ ਨਾਲ ਲਾਗੂ ਕਰਨਾ। ਪੰਜਾਬੀ ਤਾਂ ਸਿੱਖੋਗੇ ਹੀ, ਨਾਲ 8000 ਸਕੂਲਾਂ ਦੇ ਵਿੱਚ ਮੈਂ ਹਿਸਾਬ ਕਿਤਾਬ ਲਾਇਆ, ਜੇ ਲਾਗੂ ਹੋ ਜਾਂਦਾ ਕਾਨੂੰਨ ਤਾਂ ਪੰਜ ਕੁ ਐਵਰੇਜ ਪੰਜ ਬੱਚੇ ਨਵੇਂ ਪੰਜਾਬੀ ਅਧਿਆਪਕ ਭਰਤੀ ਹੋਣਗੇ। 8000 ਸਕੂਲ 'ਚ 40,000 ਪੰਜਾਬੀ ਪੜ੍ਹਿਆ ਬੱਚਾ ਜਿਹੜਾ ਉਹਨੂੰ ਰੁਜ਼ਗਾਰ ਮਿਲਦਾ ਹੈ। ਹੁਣ ਹੈ ਨਹੀਂ। ਸਰਕਾਰੀ ਸਕੂਲਾਂ ਦਾ ਹਾਲ ਲਾ ਲਓ, ਸਮਾਰਟ ਸਕੂਲ ਬਣਾ ਕੇ ਇੱਕ ਬਹਾਨੇ ਨਾਲ ਗੌਰਮੈਂਟ ਨੇ ਸਾਡੀ ਮਾਂ ਭਾਸ਼ਾ ਖੋਹਣੀ ਚਾਹੀ ਸੀ। ਸਮਾਰਟ ਸਕੂਲਾਂ ਦੇ ਵਿੱਚ ਇਹ ਕਰਤਾ ਸੀ ਵੀ ਸਾਰਾ ਮਾਧਿਅਮ ਜਿਹੜਾ ਹੈ, ਮੀਡੀਅਮ ਆਫ ਇੰਸਟਰਕਸ਼ਨ ਹੈ, ਇਹ ਇਕੱਲੀ ਅੰਗਰੇਜ਼ੀ ਹੋਏਗੀ। ਹੁਣ ਅਸੀਂ ਵੀ ਗੱਲ ਕਰਦੇ, ਤੁਸੀਂ ਸਾਰੇ ਜਾਣਦੇ ਹੋ ਕਿ ਜੇ ਹੁਣ ਪਿੰਡਾਂ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਕੋਈ ਪ੍ਰੋਬਲਮ ਆ ਜੇ ਘਰ 'ਚ, ਮਤਲਬ ਸਕੂਲ 'ਚ ਵੀ ਮੈਨੂੰ ਸਵਾਲ ਸਮਝ ਨਹੀਂ ਆਉਂਦਾ, ਮੈਨੂੰ ਇਹਦਾ ਕੋਈ ਆਨਸਰ ਨਹੀਂ ਪਤਾ ਲੱਗਦਾ, ਉਹਨੂੰ ਘਰੇ ਆ ਕੇ ਕੌਣ ਉਹਨੂੰ ਗਾਈਡ ਕਰੂਗਾ?
ਦੂਜੇ ਪਾਸੇ ਪੰਜਾਬੀ ਵਾਲਾ ਨੂੰ ਉਹਦੀ ਮਾਂ ਦੇਖ ਲਊਗੀ, ਉਹਦਾ ਬਾਪ ਦੇਖ ਲਏਗਾ, ਕੋਈ ਗੁਆਂਢੀਆਂ ਤੋਂ ਪੁੱਛ ਲੈਂਦਾ। ਫਿਰ ਇਨਫਰਾਸਟ੍ਰਕਚਰ ਹੈ ਨਹੀਂ ਗੌਰਮੈਂਟ ਸਕੂਲਾਂ 'ਚ। ਇਹ ਕਰਤੀ ਅੰਗਰੇਜ਼ੀ, ਇਹਦੇ ਨਾਲ ਕੀ ਸੀ? ਨਾ ਅੰਗਰੇਜ਼ੀ ਤੁਸੀਂ ਪੜ੍ਹ ਸਕਣਾ ਸੀ, ਨਾ ਪੰਜਾਬੀ ਤੁਹਾਨੂੰ ਪੜ੍ਹਨ ਨਹੀਂ ਸੀ ਦੇਣੀ। ਪੰਜਾਬੀ ਵੀ ਗਈ ਔਰ ਤੁਹਾਡੀ ਐਜੂਕੇਸ਼ਨ ਵੀ ਖੋਹਣ ਲੱਗੀ ਸੀ ਸਰਕਾਰ। ਸਾਨੂੰ ਇੱਧਰ ਬਹੁਤ ਸਾਰੇ ਆ ਪੇਂਡੂ ਏਰੀਏ ਦੇ ਸਕੂਲਾਂ ਦੀਆਂ ਸਾਨੂੰ ਆਈਆਂ ਵੀ ਇਹ ਬੱਚਿਆਂ ਨੂੰ ਤਾਂ ਆਉਂਦੀ ਨਹੀਂ, ਇਹ ਤਾਂ ਗਏ ਬੱਚੇ, ਨਾ ਘਰੋਂ ਕੋਈ ਹੈਲਪ ਮਿਲਦੀ ਹੈ, ਨਾ ਅਸੀਂ ਕੁਛ ਕਰ ਸਕਦੇ ਹਾਂ। ਅਸੀਂ ਉਹ ਲੜਾਈ ਲੜੀ ਔਰ ਲੰਬੀ ਜਿਹੀ ਗੱਲ ਨਹੀਂ ਕਰਦਾ ਵੀ ਅਸੀਂ ਕਾਨੂੰਨੀ ਲੜਾਈ ਲੜ ਕੇ ਇਹ ਇੱਕ ਆਪਸ਼ਨਲ ਕਰਤਾ ਹੈ ਵੀ ਬੱਚੇ ਦੇ ਪੇਰੈਂਟਸ ਨੇ ਜਿਹੜੇ, ਉਹਨਾਂ ਦੀ ਮਰਜ਼ੀ ਹੈ ਵੀ ਉਹ ਹਿੰਦੀ ਲੈਣੀ ਹੈ, ਇੰਗਲਿਸ਼ ਲੈਣੀ ਹੈ ਜਾਂ ਪੰਜਾਬੀ ਲੈਣੀ ਹੈ। ਉਹਦੇ ਨਾਲ ਪੇਂਡੂ ਬੱਚਿਆਂ ਨੂੰ ਬਹੁਤ ਸਾਰੀ ਰਾਹਤ ਮਿਲੀ ਹੈ। ਇਸ ਤਰ੍ਹਾਂ ਅਸੀਂ ਵੀ ਮੈਂ ਪਹਿਲਾਂ ਗੱਲ ਕਰੀ ਹੈ ਵੀ ਗੱਲਾਂ ਨਹੀਂ ਮਾਰਦੇ, ਇਕੱਲੇ ਨਾਅਰੇ ਨਹੀਂ ਲਾਉਂਦੇ। ਜਿਹੜਾ ਸਾਡੀ ਸੰਸਥਾ ਹੈ, ਤੁਸੀਂ ਆਮ ਦੇਖਦੇ ਹੋ ਵੀ ਉਹੀ ਪ੍ਰੋਫੈਸਰ ਜਿਹੜੇ ਇੱਧਰ ਜਦੋਂ ਸਾਡੇ ਕੋਲ ਆ ਜਾਂਦੇ ਨੇ, ਕਹਿਣਗੇ ਪੰਜਾਬੀ ਦਾ ਨਿਰਾਦਰ ਹੋ ਰਿਹਾ। ਜਦੋਂ ਪੰਜਾਬ ਸਰਕਾਰ ਅਵਾਰਡ ਦਿੰਦੀ ਹੈ, ਉੱਥੇ ਵੀ ਛਾਲ ਮਾਰ ਲੈਂਦੇ ਆ। ਤਾਂ ਹੁਣ ਪਿੱਛੇ ਜਿਹੇ ਸਨਮਾਨ ਹੋਏ ਆ, ਸਭ ਤੋਂ ਪਹਿਲਾਂ ਉਹੀ ਖੜ੍ਹੇ ਆ ਜਿਹੜੇ ਇੱਧਰ ਕਹਿੰਦੇ ਪੰਜਾਬੀ ਦਾ ਘਾਣ ਹੋ ਰਿਹਾ। ਇਸ ਲਈ ਇਹ ਜਿਹੜੀ ਸੰਸਥਾ ਸਾਡੀ, ਇਹਦੇ ਨਾਲ ਸਾਨੂੰ ਤੁਹਾਡੀ ਜ਼ਰੂਰਤ ਹੈ, ਅਧਿਆਪਕਾਂ ਦੀ ਵੀ, ਬੱਚਿਆਂ ਦੀ ਵੀ, ਤਾਂ ਜੋ ਜਿਹੜੀ ਮਾਂ ਬੋਲੀ ਪੰਜਾਬੀ ਹੈ ਸਾਡੀ, ਅਸੀਂ ਕਿਸੇ ਭਾਸ਼ਾ ਦੇ ਖਿਲਾਫ ਨਹੀਂ ਹਾਂ। ਅਸੀਂ ਤਾਂ ਕਹਿੰਦੇ ਹਾਂ ਸਿੱਖੋ, ਅੰਗਰੇਜ਼ੀ ਵੀ ਸਿੱਖੋ, ਫਰੈਂਚ ਵੀ ਸਿੱਖੋ, ਹਿੰਦੀ ਵੀ ਸਿੱਖੋ, ਪੰਜਾਬੀ ਪਰ ਨਾ ਭੁੱਲੋ। ਉਹਦੇ ਲਈ ਅਸੀਂ ਇਕੱਲੀਆਂ ਗੱਲਾਂ ਨਹੀਂ ਮਾਰਦੇ, ਅਸੀਂ ਸੰਘਰਸ਼ ਕਰ ਰਹੇ ਹਾਂ ਕਾਨੂੰਨ ਦੇ ਰਾਹੀਂ। ਕੋਈ ਐਜੀਟੇਸ਼ਨ ਨਹੀਂ ਕਰਦੇ, ਕੋਈ ਧਰਨਾ ਨਹੀਂ ਮਾਰਦੇ, ਕਿਸੇ ਦਾ ਵਿਰੋਧ ਨਹੀਂ ਕਰਦੇ, ਚਿੱਠੀ ਪੱਤਰ ਰਾਹੀਂ, ਕਾਨੂੰਨ ਰਾਹੀਂ ਅਸੀਂ ਇਹ ਗੱਲ ਕਰਦੇ ਹਾਂ। ਹਰ ਪੋਲੀਟੀਕਲ ਪਾਰਟੀ ਨਾਲ ਗੱਲ ਕੀਤੀ ਹੈ ਤੇ ਬੈਂਸ ਸਾਹਿਬ ਨੂੰ ਲਿਖ ਕੇ ਦੇ ਕੇ ਆਇਆ ਵੀ ਬਿਜਲੀ ਬੋਰਡ 'ਚ ਕਰਾਓ ਐਗਜ਼ਾਮ ਪੰਜਾਬੀ 'ਚ, ਕਮਿਸ਼ਨ ਨਾਲ ਕਰੋ। ਆਮ ਆਦਮੀ ਪਾਰਟੀ ਨਾਲ ਮਿਲੇ ਆ, ਚਰਨਜੀਤ ਸਿੰਘ ਚੰਨੀ ਨੂੰ 14 ਤਰੀਕ ਨੂੰ ਮਿਲ ਕੇ ਆਏ ਆ, ਅਕਾਲ ਤਖਤ ਸਾਹਿਬ ਦਾ ਦੱਸਿਆ, ਸੁਖਬੀਰ ਬਾਦਲ ਦੀ ਪਾਰਟੀ ਨਾਲ ਗੱਲ ਕੀਤੀ ਹੈ, ਸਾਰਿਆਂ ਨਾਲ ਕਰ ਰਹੇ ਹਾਂ ਵੀ ਇਸ ਮਾਂ ਬੋਲੀ ਨੂੰ ਬਚਾਓ, ਬਚਾਓ। ਤੇ ਤੁਹਾਨੂੰ ਵੀ ਬੇਨਤੀ।